ਇਹ ਇਨਸੂਲਿਨ ਆ।
ਜੀ।
ਅੱਜ ਸਭ ਤੋਂ ਵੱਡੀ ਸਮੱਸਿਆ ਘਰਾਂ ਦੇ ਵਿੱਚ ਸ਼ੂਗਰ ਦੀ ਆਊਟ ਆਫ ਕੰਟਰੋਲ ਹੋ ਜਾਂਦੀ ਹੈ, ਇਨਸੂਲਿਨ ਦਾ ਟੀਕਾ ਲੱਗਦਾ ਹੈ ਬੋਡੀ ਦੇ ਵਿੱਚ।
ਹਾਂਜੀ ਹਾਂਜੀ।
ਇਨਸੂਲਿਨ ਦਾ ਟੀਕਾ ਲਾਉਣ ਦੇ ਨਾਲ ਨਾਲ ਇਹ ਇਨਸੂਲਿਨ ਦੇ ਪੱਤੇ ਖਾਣੇ ਸ਼ੁਰੂ ਕਰ ਦਿੱਤੇ, ਉਹ ਟੀਕਾ ਜਿਹੜਾ ਛੁੱਟ ਸਕਦਾ ਹੈ। ਪੱਥਰ ਚੱਟ ਦਾ ਟਰੇ ਹੈ, ਜਿੱਥੇ ਇਹ ਹੋਰ ਬਹੁਤ ਸਾਰੇ ਰੋਗਾਂ 'ਚ ਵਰਤਿਆ ਜਾਂਦਾ, ਤਾਂ ਉਹਦੇ ਨਾਲ ਵੀ ਕਾਲੀ ਮਿਰਚ ਐਡ ਕਰਕੇ ਲੈਣੀ।
ਹਾਂਜੀ ਜੀ। ਅੱਛਾ।
ਤਿੰਨ ਇਹਦੇ ਪੱਤੇ ਤੇ ਤਿੰਨ ਕਾਲੀਆਂ ਮਿਰਚਾਂ ਰੈਗੂਲਰ ਲੈਂਦੇ ਰਹੋ ਤੇ 8 ਤੋਂ 10 mm ਦੀ ਪੱਥਰੀ ਨੂੰ ਵੀ ਇਹ ਉਖਾੜ ਦੇਗੀ।
ਠੀਕ ਹੈ, ਮਤਲਬ ਆਪਰੇਸ਼ਨ ਵਾਲੀ ਪੱਥਰੀ ਵੀ ਕੱਢ ਸਕਦੀ।
ਹਾਂ ਬਿਲਕੁਲ। ਇੱਕ ਪਾਸੇ ਤੁਸੀਂ 20 ਸੇਬ ਖਾ ਲਓ ਤੇ ਇੱਕ ਪਾਸੇ ਛੋਟਾ ਜਿਹਾ ਇੱਕ ਚੁੱਬੜ ਖਾ ਲਓ, ਉਹਦੀ ਜਿਹੜੀ ਤਾਕਤ ਆ ਉਹ 20 ਸੇਬ ਦੇ ਬਰਾਬਰ ਆ।
ਅੱਛਾ। ਬਰਾਬਰ ਹੈ। ਅੱਛਾ।
ਸੋ ਕਚਨਾਰ ਸਾਊਥ ਦੇ ਵਿੱਚ ਲੋਕ ਇਹਦੇ ਫੁੱਲਾਂ ਨੂੰ ਦਹੀਂ ਦੇ ਵਿੱਚ ਪਾ ਕੇ ਵੀ ਛਕਦੇ ਆ, ਸਬਜ਼ੀ ਵੀ ਬਣਦੀ ਆ।
ਅੱਛਾ ਜੀ। ਅੱਛਾ।
ਉਹ ਸਾਡੇ ਜਿੰਨੇ ਵੀ ਸਰੀਰ ਦੇ ਜੋੜ ਆ, ਉਹਨਾਂ ਦੇ ਦਰਦਾਂ ਤੋਂ ਨਿਜਾਤ ਪਾਉਂਦਾ ਹੈ।
ਅੱਛਾ।
ਆਪਾਂ ਅਲਸਰ ਕਹਿ ਲਈਏ ਜਾਂ ਪੇਟ ਦੇ ਸੰਬੰਧਿਤ ਕੋਈ ਰੋਗ ਨੇ, ਈਵਨ ਕੈਂਸਰ ਤੱਕ ਦੀਆਂ ਜਿਹੜੀਆਂ ਪ੍ਰੋਬਲਮ ਕ੍ਰੀਏਟ ਹੋ ਜਾਂਦੀਆਂ, ਅਗਰ ਕੋਈ ਰੈਗੂਲਰ ਇਹਨਾਂ ਚੀਜ਼ਾਂ ਦਾ ਜੂਸ, ਇਹਨਾਂ ਦਾ ਮੁਰੱਬਾ ਅਗਰ ਵਰਤਦਾ ਬਿਲ ਪੱਤਰ ਦਾ, ਸੋ ਬਹੁਤ ਸਾਰੀਆਂ ਬਿਮਾਰੀਆਂ ਤੋਂ ਤੁਸੀਂ ਨਿਜਾਤ ਪਾ ਸਕਦੇ।
ਹੂੰ ਹੂੰ
ਸੋ ਹਾਰ ਸ਼ਿੰਗਾਰ ਦੇ ਪੱਤਿਆਂ ਦਾ ਕਾੜਾ ਬਣਾ ਕੇ ਪੀਣ ਦੇ ਨਾਲ ਜਿੱਥੇ ਸਾਡੇ ਬੋਡੀ ਦੇ ਅੰਦਰ ਜਿਹੜੀ ਗਰੀਸ ਦੀ ਮਾਤਰਾ ਘਟੀ ਹੁੰਦੀ ਹੈ, ਉਹ ਪੂਰੀ ਹੋ ਜਾਂਦੀ ਹੈ।
ਹੂੰ ਜਿਵੇਂ ਕਈ ਕਹਿੰਦੇ ਗੋਡਿਆਂ ਦਾ ਗਰੀਸ ਖਤਮ ਹੋ ਗਿਆ।
ਗੋਡਿਆਂ ਦੇ ਜਿਵੇਂ ਬਵਾਸੀਰ ਦੇ ਰੋਗ ਨੇ ਜਾਂ ਖੂਨ ਦੀ ਖਰਾਬੀ ਦੇ ਰੋਗ ਨੇ ਜਾਂ ਸਰੀਰ ਦੀ ਦੁਰਬਲਤਾ, ਵੀਕਨੈਸ ਦੇ ਰੋਗ ਨੇ, ਉਹਨਾਂ ਲਈ ਇਹਨੂੰ ਬੋਇਲਿੰਗ ਕਰਕੇ ਅਸੀਂ ਦੁੱਧ ਦੇ ਵਿੱਚ ਪੀ ਸਕਦੇ ਹਾਂ ਤਾਂ ਕਿ ਅਸੀਂ ਸਰੀਰ ਨੂੰ ਤੰਦਰੁਸਤ ਰੱਖ ਸਕੀਏ।
ਹੂੰ ਹੂੰ ਹੂੰ
ਜ਼ਿੰਦਗੀ 'ਚ ਕਦੇ ਵੀ ਹਾਰਟ ਅਟੈਕ ਦੀ ਪ੍ਰੋਬਲਮ ਨਹੀਂ ਆਏਗੀ, ਬਲੋਕਸ ਦੀ ਪ੍ਰੋਬਲਮ ਨਹੀਂ ਆਏਗੀ, ਤੋਂ ਉਹ ਯੂਰਿਕ ਐਸਿਡ, ਕੈਸਟਰੋਲ ਵਰਗੀਆਂ ਚੀਜ਼ਾਂ ਤੇ ਵੀ ਉਹ ਕੰਟਰੋਲ।
ਅੱਛਾ। ਹੂੰ ਹਾਂ।
ਤੇ ਜਿਹੜੇ ਨਵੇਂ ਰਿਸਰਚ ਹੋਏ ਇਸ ਟਾਈਮ, ਉਹਦੇ ਮੁਤਾਬਕ ਤੁਲਸੀ ਰੈਗੂਲਰ ਲੈਣ ਵਾਲੇ ਬੰਦੇ ਨੂੰ ਜ਼ਿੰਦਗੀ 'ਚ ਕੈਂਸਰ ਨਹੀਂ ਹੋ ਸਕਦਾ।
ਹੂੰ
ਇਹ ਸਾਰੀਆਂ ਚੀਜ਼ਾਂ ਅਸੀਂ ਘਰਾਂ ਦੇ ਵਿੱਚ ਗਮਲਿਆਂ 'ਚ ਲਾ ਸਕਦੇ ਹਾਂ ਤੇ ਸੈਂਕੜੇ ਹਜ਼ਾਰਾਂ ਰੋਗਾਂ ਦਾ ਹੱਲ ਨੇ ਇਹ।
ਲਾ ਸਕਦੇ ਹਾਂ। ਹੂੰ
ਜਿੰਨਾ ਇੱਕ ਗਲਾਸ ਦੁੱਧ ਵਿੱਚੋਂ ਕੈਲਸ਼ੀਅਮ ਮਿਲਣਾ, ਓਨਾ ਥੋੜ੍ਹੇ ਜਿਹੇ ਪੱਤਿਆਂ 'ਚੋਂ ਮਿਲ ਜਾਣਾ। ਸਾਡੇ ਸਰੀਰ ਦੇ ਅੰਦਰ ਰੋਮ ਚਲੇ ਜਾਂਦੇ ਆ ਜਾਂ ਕੋਈ ਐਸੀ ਚੀਜ਼ ਚਲੀ ਜਾਂਦੀ ਜਿਹੜੀ ਕੋਈ ਦਵਾਈਆਂ ਨਹੀਂ ਗਾਲ ਸਕਦੀਆਂ।
ਜੀ। ਹੂੰ
ਸੋ ਜਾਮਣ ਆਯੁਰਵੇਦ ਕਹਿੰਦਾ ਵੀ 6 ਜਾਮਣ ਵੀ ਤੁਸੀਂ ਖਾ ਲਏ ਤੇ ਤੁਸੀਂ ਠੀਕ ਹੋ ਜਾਓਗੇ।
ਅੱਜ ਦੇ ਸਮੇਂ 'ਚ ਰੋਗ ਮੁਕਤ ਰਹਿਣਾ, ਸਿਹਤਮੰਦ ਰਹਿਣਾ ਬੜੀ ਤਕੜੀ ਚੁਣੌਤੀ ਆ। ਕੋਈ ਨਾ ਕੋਈ ਕਿਉਂਕਿ ਰੋਗ ਬੰਦੇ ਨੂੰ ਘੇਰ ਹੀ ਲੈਂਦਾ। ਤੇ ਅੱਜ ਦੀ ਇਸ ਵੀਡੀਓ 'ਚ ਅਸੀਂ ਤੁਹਾਨੂੰ ਦੱਸਾਂਗੇ ਕਿ ਘਰੇਲੂ ਨੁਸਖਿਆਂ ਨਾਲ ਸਾਡੇ ਘਰਾਂ ਦੇ ਵਿੱਚ ਜਿਹੜੇ ਰੁੱਖ ਬੂਟੇ ਉਹਨਾਂ ਦੇ ਫਲਾਂ ਜਾਂ ਪੱਤਿਆਂ ਦਾ ਸੇਵਨ ਕਰਕੇ ਅਸੀਂ ਕਿਵੇਂ ਰੋਗ ਮੁਕਤ ਰਹਿ ਸਕਦੇ ਹਾਂ। ਜਾਂ ਫਿਰ ਇਹ 'ਤੇ ਵੀ ਗੱਲ ਕਰਾਂਗੇ ਕਿ ਮੰਨ ਲਓ ਵੀ ਤੁਹਾਡੇ ਘਰਾਂ ਦੇ ਵਿੱਚ ਉਹ ਜੜੀਆਂ ਬੂਟੀਆਂ ਨਹੀਂ ਵੀ ਹੈਗੀਆਂ, ਉਹ ਥੋੜ੍ਹੇ ਥਾਂ ਦੇ ਵਿੱਚ ਜਾਂ ਗਮਲਿਆਂ ਦੇ ਵਿੱਚ ਕੀ ਕੀ ਆਪਾਂ ਲਾ ਸਕਦੇ ਹਾਂ ਜਿਹੜੀਆਂ ਦਾ ਸੇਵਨ ਕਰਕੇ ਆਪਾਂ ਫਿੱਟ ਰਹਿ ਲਈਏ। ਤੇ ਅਸੀਂ ਹੈਗੇ ਹਾਂ khadur sahib ਵਿਖੇ, ਸੰਤ Baba Sadhu Singh Ji ਬਾਗ ਆ। ਤੇ ਪਿਛਲੀ ਵੀਡੀਓ 'ਚ ਅਸੀਂ ਪੂਰਾ ਬਾਗ ਵੇਖਿਆ ਸੀਗਾ ਤੇ ਅੱਜ ਦੀ ਵੀਡੀਓ 'ਚ ਬਾਗ ਦਾ ਜਿਹੜਾ ਹਰਬਲ ਸੈਕਸ਼ਨ ਆ, ਇਹ ਸਾਰਾ ਹਰਬਲ ਸੈਕਸ਼ਨ ਆ। ਇਹਦੇ 'ਚ ਜੜੀ ਬੂਟੀਆਂ ਵੀ ਨੇ, ਬੂਟੇ ਵੱਡੇ ਆ, ਥੋੜ੍ਹੇ ਜਿਹੇ ਰੁੱਖ ਵੀ ਹੈਗੇ ਆ। ਤੇ ਇਹਨਾਂ ਸਾਰਿਆਂ ਦਾ ਕਿਸੇ ਨਾ ਕਿਸੇ ਨੂੰ ਬਿਮਾਰੀ ਤੋਂ ਰੋਗ ਮੁਕਤ ਹੋਣ ਦੇ ਲਈ ਯੋਗਦਾਨ ਅਸੀਂ ਲੈ ਸਕਦੇ ਹਾਂ ਉਹਨਾਂ ਦਾ ਸੇਵਨ ਕਰਕੇ। ਤੇ ਇੱਥੇ ਜਾਣਕਾਰੀ ਆਪਾਂ ਨੂੰ ਦੇਣਗੇ ਬਾਬਾ ਦਵਿੰਦਰ ਸਿੰਘ ਜੀ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਕਿੱਥੋਂ ਸ਼ੁਰੂ ਕਰੀਏ ਜੀ, ਤਾਂ ਕਿ ਆਪਣੇ ਜਿਹੜੇ ਵੇਖਣ ਵਾਲੇ ਆ ਉਹਨਾਂ ਨੂੰ ਰੋਗਾਂ ਬਾਰੇ ਜਾਣਕਾਰੀ ਵੀ ਮਿਲੇ ਕਿ ਕਿਵੇਂ ਆਪਾਂ ਉਹਨਾਂ ਤੋਂ ਨਿਜਾਤ ਪਾ ਸਕੀਏ?
ਸੋ ਬਹੁਤ ਜ਼ਰੂਰੀ ਪੱਖ ਨੇ ਹੈਗਾ ਸਾਡਾ, ਜਿਸ ਤਰੀਕੇ ਦੇ ਨਾਲ ਪਿਘਲ ਰਹੇ ਗਲੇਸ਼ੀਅਰ, ਵੱਧ ਘਟ ਰਿਹਾ ਤਾਪਮਾਨ ਚਿੰਤਾ ਤੇ ਚਿੰਤਨ ਦਾ ਵਿਸ਼ਾ ਆ। ਉੱਥੇ ਪੂਰੇ ਕਰੋਨਾ ਤੋਂ ਬਾਅਦ ਚ ਜਿਹੜੀ ਆ ਸੰਸਾਰ ਪੱਧਰ ਤੇ ਮਤਲਬ ਸਾਨੂੰ ਕੀ ਖਾਣਾ ਚਾਹੀਦਾ ਤੇ ਕਿਸ ਤਰੀਕੇ ਨਾਲ ਸਾਨੂੰ ਆਪਣੇ ਆਪ ਨੂੰ ਅਸੀਂ ਤੰਦਰੁਸਤ ਰਹਿ ਸਕਦੇ ਹਾਂ, ਇਹਦੇ ਉੱਤੇ ਬਹੁਤ ਵੱਡੀਆਂ ਇੰਟਰਨੈਸ਼ਨਲ ਲੈਵਲ ਦੀਆਂ ਫੂਡ ਰਿਸਰਚਾਂ ਜਿਹੜੀਆਂ ਹੋਈਆਂ ਆ। ਹਾਂਜੀ। ਸੋ ਕਿਤੇ ਨਾ ਕਿਤੇ ਮੇਰੇ ਖਿਆਲ 'ਚ ਸਾਨੂੰ ਹਰਬਲਸ ਜਿਹੜੇ ਸਾਡੇ ਬੂਟੇ ਨੇ, ਦਵਾਈਆਂ ਵਾਲੇ ਮੈਡੀਸਨ, ਜਿੱਥੇ ਉਹ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚ ਬਹੁਤ ਸਾਰੀ ਬਨਸਪਤੀ ਦਾ ਜ਼ਿਕਰ ਆ ਤੇ ਹੋਰ ਬਹੁਤ ਸਾਰੇ ਧਰਮ ਗ੍ਰੰਥਾਂ ਦਾ ਤੇ ਹਿੰਦੁਸਤਾਨ ਦੇ ਅੰਦਰ ਬਹੁਤ ਸਾਰੇ ਰਿਸ਼ੀ ਮੁਨੀ ਜੋਗੀ ਸੰਨਿਆਸੀ ਜਿਨ੍ਹਾਂ ਨੇ ਬਹੁਤ ਸਾਰੀ ਤਪੱਸਿਆ ਸਾਧਨਾ ਦੇ ਨਾਲ ਆਪਣੀ ਮਿਹਨਤ ਕਰਕੇ ਸਾਨੂੰ ਉਹ ਜੜੀ ਬੂਟੀਆਂ ਦਾ ਗਿਆਨ ਬਖਸ਼ਿਆ। ਜੀ। ਤੇ ਸਾਨੂੰ ਕਿਤੇ ਨਾ ਕਿਤੇ ਉਹਨਾਂ ਬੂਟਿਆਂ ਤੋਂ, ਉਹਨਾਂ ਦੇ ਚਾਹੇ ਪੱਤੇ ਆ, ਚਾਹੇ ਉਹਨਾਂ ਦਾ ਫਰੂਟ ਆ, ਚਾਹੇ ਉਹ ਕਿਸੇ ਵਿਸ਼ੇ, ਅਸੀਂ ਆਪਣੇ ਆਪ ਨੂੰ ਫਿੱਟ ਤੇ ਤੰਦਰੁਸਤ ਸੋਹਣੇ ਸਮਾਜ ਦੀ ਸਿਰਜਣਾ ਕਰ ਸਕਦੇ ਹਾਂ। ਜੀ। ਸੋ ਇਹ ਜਿਹੜਾ ਆਪਣਾ herbal garden ਦਾ ਕੁਝ ਮਾਡਲ ਆਪਾਂ ਬਣਾਇਆ ਹੋਇਆ ਆ, ਹਾਂਜੀ, ਉਹਦੇ 'ਚ ਆਪਾਂ ਹਰੜ ਦੇ ਰੁੱਖ ਲਾਏ ਨੇ, ਬਹੇੜਾ ਆ, ਆਂਵਲਾ ਆ, ਜਿਹੜੀ ਕਿ ਤ੍ਰਿਫਲਾ। ਹਾਂਜੀ। ਸੋ ਸਿੱਧੇ ਤੌਰ ਤੇ ਅਸੀਂ ਗੱਲ ਕਰੀਏ ਕਿ ਜਿੰਨੇ ਵੀ ਸਾਡੀ ਬਾਡੀ ਦੇ ਵਿੱਚ ਰੋਗ ਪੈਦਾ ਹੁੰਦੇ ਆ, ਉਹ ਬਾਤ, ਪਿੱਤ ਤੇ ਕਫ ਦੇ ਰੋਗ ਹੁੰਦੇ ਆ। ਹਾਂਜੀ। ਸੋ ਇਹ ਚੀਜ਼ਾਂ ਦਾ ਜਦੋਂ ਬੈਲੈਂਸ ਅਨਬੈਲੈਂਸ ਹੋ ਜਾਂਦਾ ਹੈ ਤੇ ਉਦੋਂ ਸਾਨੂੰ ਬਿਮਾਰੀਆਂ ਜਿਹੜੀਆਂ ਘੇਰ ਲੈਂਦੀਆਂ। ਜੀ। ਸੋ ਅਸੀਂ ਅਪੀਲ ਕਰਾਂਗੇ ਕਿ ਸਾਰੇ ਘਰਾਂ ਦੇ ਵਿੱਚ ਤ੍ਰਿਫਲਾ ਜਿਹੜਾ ਉਹ ਬੱਚਿਆਂ ਨੂੰ ਦੇਣਾ ਚਾਹੀਦਾ ਆ, ਹਾਂਜੀ, ਤਾਂ ਕਿ ਅਸੀਂ ਠੀਕ ਰਹਿ ਸਕੀਏ। ਸੋ ਇੱਥੇ ਬਹੁਤ ਸਾਰੀਆਂ ਹਰਬਲ ਚੀਜ਼ਾਂ ਹੈਗੀਆਂ ਆਪਣੇ ਕੋਲੇ, ਜਿਵੇਂ
ਆਹ ਪੁਦੀਨਾ ਜਾਂ ਪੂਤਨਾ ਆਪਾਂ ਇਹਨੂੰ ਕਹਿ ਲੈਂਦੇ ਹਾਂ, ਘਰਾਂ 'ਚ ਤਾਂ ਆਮ ਹੀ ਹੈ।
ਸੋ ਜਿਵੇਂ ਹੁਣ ਮਈ ਜੂਨ ਦਾ ਮਹੀਨਾ ਚੱਲ ਰਿਹਾ ਤਾਂ ਸਾਨੂੰ ਸਾਰਿਆਂ ਨੂੰ ਘਰਾਂ ਦੇ ਵਿੱਚ ਇਸ ਟਾਈਮ ਇਹਦੀ ਚਟਣੀ ਬਣਾ ਕੇ ਛਕਣੀ ਚਾਹੀਦੀ ਆ। ਹਾਂਜੀ। ਤਾਂ ਸਕਿਨ ਦੀਆਂ ਬਹੁਤ ਸਾਰੀਆਂ ਪ੍ਰੋਬਲਮ ਹੋ ਜਾਂਦੀਆਂ ਆ ਜੀ, ਤੇ ਉਹਦੇ ਲਈ ਵੀ ਪੂਦਨਾ ਜਿਹੜਾ ਬਹੁਤ ਲਾਹੇਵੰਦ, ਉਹਦੀ ਪੇਸਟ ਬਣਾ ਕੇ ਲਾ ਸਕਦੇ ਆ ਜੀ। ਤੇ ਚਿਹਰੇ ਦੇ ਉੱਤੇ ਸਾਡੇ ਕਿਸੇ ਤਰ੍ਹਾਂ ਦਾ ਕੋਈ ਪ੍ਰੋਬਲਮ ਆ ਜਾਂਦੀ ਹੈ ਸਕਿਨ ਦੀ, ਤਾਂ ਉਹਦੇ 'ਚ ਵੀ ਮਲਚਿੰਗ ਕਰਕੇ ਅਸੀਂ ਐਲੋਵੇਰਾ ਵੀ ਲਾ ਸਕਦੇ ਹਾਂ, ਇਹ ਵੀ ਚੀਜ਼ ਲਾ ਸਕਦੇ ਹਾਂ।
ਠੀਕ ਹੈ ਜੀ।
ਸੋ ਇਸ ਤਰ੍ਹਾਂ ਇਹ ਟਰੀ ਜਿਹੜਾ ਦੇਖ ਰਹੇ ਹਾਂ, ਇਹ ਇਨਸੂਲਿਨ ਆ। ਅੱਜ ਸਭ ਤੋਂ ਵੱਡੀ ਸਮੱਸਿਆ ਘਰਾਂ ਦੇ ਵਿੱਚ ਸ਼ੂਗਰ ਦੀ ਆਊਟ ਆਫ ਕੰਟਰੋਲ ਹੋ ਜਾਂਦੀ ਹੈ, ਇਨਸੂਲਿਨ ਦਾ ਟੀਕਾ ਲੱਗਦਾ ਹੈ ਬਾਡੀ ਦੇ ਵਿੱਚ।
ਹਾਂਜੀ, ਹਾਂਜੀ।
ਜੇ ਕੋਈ ਕਿਸਾਨ, ਮੇਰਾ ਵੀਰ, ਕੋਈ ਭੈਣ ਭਰਾ ਜਿਹਨੂੰ ਕੋਈ ਪ੍ਰੋਬਲਮ ਆ, ਕੋਈ ਰੋਗੀ ਹੈਗਾ, ਤੇ ਉਹ ਇਨਸੂਲਿਨ ਦਾ ਟੀਕਾ ਲਾਉਣ ਦੇ ਨਾਲ ਨਾਲ ਇਹ ਇਨਸੂਲਿਨ ਦੇ ਪੱਤੇ ਖਾਣੇ ਸ਼ੁਰੂ ਕਰ ਦੇ ਤੇ ਉਹ ਟੀਕਾ ਜਿਹੜਾ ਛੁੱਟ ਸਕਦਾ ਹੈ।
ਅੱਛਾ ਜੀ, ਇਹਨੂੰ ਖਾਣ ਦੀ ਵਿਧੀ ਕੀ ਹੈ ਜੀ ਵੈਸੇ?
ਇਹ ਆਪਾਂ ਸਵੇਰੇ ਅੰਮ੍ਰਿਤ ਵੇਲੇ ਜਾਂ ਜਦੋਂ ਵੀ ਸਮਾਂ ਲੱਗੇ ਆਪਾਂ ਇੱਕ ਪੱਤਾ ਇਹਦਾ ਰੋਜ਼ ਦਾ ਖਾ ਸਕਦੇ ਹਾਂ।
ਠੀਕ ਹੈ।
ਇਸ ਤਰ੍ਹਾਂ ਨਾਗਦੋਨ ਦੇ ਟਰੀ ਨੇ, ਕਾਲੀ ਮਿਰਚ ਦੇ ਟਰੀ ਨੇ, ਇਸ ਤਰ੍ਹਾਂ ਪੱਥਰ ਚੱਟ ਦੇ ਟਰੀ ਨੇ।
ਕਾਲੀ ਮਿਰਚ ਵੀ ਆਪਣੇ ਘਰੇ ਵੈਸੇ ਆਮ ਹੁੰਦੀ ਹੈ, ਇੱਥੇ ਚਲੋ ਤੁਹਾਡੇ ਕੋਲ ਬੂਟਾ ਹੈ। ਕਾਲੀ ਮਿਰਚ ਦਾ ਫਾਇਦਾ ਕੀ ਹੋ ਸਕਦਾ ਜੇ ਆਪਾਂ?
ਸੋ ਕਾਲੀ ਮਿਰਚ ਜਿਹੜੀ ਉਹ ਸੈਂਕੜੇ ਰੋਗਾਂ ਦਾ ਹੱਲ ਨੇ ਜੀ। ਅਸੀਂ ਜਿਵੇਂ ਯੂਰਿਕ ਐਸਿਡ, ਕੈਸਟਰੋਲ ਤੇ ਹੋਰ ਬਹੁਤ ਸਾਰੀਆਂ ਪ੍ਰੋਬਲਮਾਂ ਕ੍ਰੀਏਟ ਹੁੰਦੀਆਂ ਆ, ਉਹ ਜੇ ਕਿਤੇ ਰੈਗੂਲਰ ਅਸੀਂ ਕਾਲੀ ਮਿਰਚ ਦਾ ਸੇਵਨ ਕਰਦੇ ਰਹੀਏ, ਸਾਡੀਆਂ ਅੱਖਾਂ ਸੰਬੰਧੀ ਜਿਹੜੇ ਰੋਗ, ਕਫ ਦੇ ਜਿਹੜੇ ਰੋਗ ਹੁੰਦੇ ਆ, ਉਹ ਨਹੀਂ ਹੋਣਗੇ।
ਮੰਨ ਲਓ ਜੇ ਕਿਸੇ ਨੂੰ ਹੁਣ ਹੈਗਾ ਯੂਰਿਕ ਐਸਿਡ, ਉਹਦਾ ਵੀ ਹੱਲ ਕਾਲੀ ਮਿਰਚ ਕਰੂਗੀ?
ਉਹਦਾ ਹੱਲ ਵੀ ਰੈਗੂਲਰ ਜਿਹੜਾ ਅੰਮ੍ਰਿਤ ਵੇਲੇ ਉੱਠਦਿਆਂ ਸਾਰ ਹੀ, ਹਾਂਜੀ, ਕਿਉਂਕਿ ਸਾਡੇ ਸੈਂਕੜੇ ਹਜ਼ਾਰਾਂ ਜਿਹੜੀਆਂ ਪ੍ਰੋਬਲਮ ਆ, ਉਹਦਾ ਹੱਲ ਜਿਹੜਾ ਆ, ਕਿਉਂਕਿ ਸਾਡੇ ਸਰੀਰ ਦੇ ਸਾਰੇ ਜਿਹੜਾ ਬਾਡੀ ਆ ਉਹ ਸਾਇਲੈਂਸ ਮੂਡ ਤੇ ਹੁੰਦੀ ਸੌਣ ਤੋਂ ਵੇਲੇ, ਤਾਂ ਪਰ ਜਿਹੜੇ ਸਾਡੇ ਸਰੀਰ ਦੇ ਲਾਰ ਬਣਨ ਦੀ ਜਿਹੜੀ ਵਿਧੀ ਆ, ਉਹ ਰੈਗੂਲਰ ਚੱਲਦੀ ਰਹਿੰਦੀ ਆ ਸੁੱਤਿਆਂ ਹੋਇਆਂ ਵੀ। ਕਈ ਵਾਰੀ ਆਪਾਂ ਸੁੱਤੇ ਹੁੰਦੇ ਹਾਂ ਤੇ ਲਾਰ ਜਿਹੜੀ ਮੂੰਹ 'ਚ ਕੰਟੀਨਿਊ ਬਣਦੀ ਰਹਿੰਦੀ ਆ। ਸੋ ਉਹ ਬਹੁਤ ਸਾਰੀਆਂ ਦਵਾਈਆਂ ਦਾ ਹੱਲ ਆ। ਜਿਵੇਂ ਕਿਸੇ ਦੀ ਆਈਸ ਨਿਗਾਹ ਵੀਕ ਹੋ ਜਾਂਦੀ ਆ, ਤਾਂ ਉਹ ਲਾਰ ਨੂੰ ਆਪਣੇ ਅੱਖਾਂ ਦੇ ਵਿੱਚ ਲਾਉਣ ਦੇ ਨਾਲ ਅੰਮ੍ਰਿਤ ਵੇਲੇ ਉੱਠ ਕੇ ਉਹਦੇ ਨਾਲ ਉਹ ਠੀਕ ਹੋ ਸਕਦਾ ਆ। ਸੋ ਇਸ ਤਰ੍ਹਾਂ ਜਿਵੇਂ ਕਾਲੀ ਮਿਰਚ ਦੀ ਗੱਲ ਕੀਤੀ ਸੀ, ਉਹ ਰੈਗੂਲਰ ਅਸੀਂ ਵਰਤਾਂਗੇ, ਸਾਡੇ ਸਰੀਰ 'ਚ ਜਿੱਥੇ ਯੂਰਿਕ ਐਸਿਡ, ਕੈਸਟਰੋਲ ਤੇ ਹੋਰ ਸਾਰੀਆਂ ਬਹੁਤ ਸਾਰੀਆਂ ਚੀਜ਼ਾਂ ਨੂੰ ਉਹ ਰੋਕਥਾਮ ਕਰਦੀ ਆ, ਤੇ ਉੱਥੇ ਸਾਡੇ ਨਿਗਾਹ ਦੇ ਰੋਗ ਸੰਬੰਧੀ ਜਿਹੜੇ ਰੋਗ ਹੁੰਦੇ ਉਹਨਾਂ ਨੂੰ ਵੀ ਕੰਟਰੋਲ ਕਰਦੀ ਆ।
ਠੀਕ ਹੈ।
ਸੋ ਬਹੁਤ ਸਾਰੇ ਬੰਦੇ ਜਿਹੜੇ ਆ ਉਹ ਹਲਦੀ ਜਿਹੜੀ ਖਾ ਲੈਂਦੇ ਦੁੱਧ ਨਾਲ, ਦੁੱਧ 'ਚ ਪਾ ਕੇ ਹਲਦੀ ਲਈ ਤੇ ਉਹ ਪੀ ਲੈਂਦੇ ਆ। ਮੇਰੇ ਖਿਆਲ ਦੇ ਵਿੱਚ ਜੇ ਆਯੁਰਵੇਦ ਦੇ ਮੁਤਾਬਕ ਥੋੜਾ ਜਿਹਾ ਬਰੀਕੀ ਦੇ ਨਾਲ ਸੋਚਿਆ ਜਾਵੇ ਤਾਂ ਉਹਦੇ ਵਿੱਚ ਕਾਲੀ ਮਿਰਚ ਐਡ ਕਰਨੀ ਚਾਹੀਦੀ ਹਲਦੀ ਦੇ, ਤਾਂ ਕਿ ਉਹ ਸਾਡੀ ਸਰੀਰ ਦੇ ਵਿੱਚ ਰੁਕ ਸਕੇ। ਨਹੀਂ ਤਾਂ ਵੱਡੀ ਆਂਤ ਤੇ ਛੋਟੀ ਆਂਤ ਰਾਹੀਂ ਮਲ ਮੂਤਰ ਦੇ ਸਾਡੀ ਹਲਦੀ ਜਿਹੜੀ ਬਹੁਤ ਸਾਰੀ ਜਿਹੜਾ ਸਾਨੂੰ ਉਹਦਾ ਫਾਇਦਾ ਮਿਲਣਾ ਹੁੰਦਾ, ਨਹੀਂ ਮਿਲਦਾ। ਸੋ ਕਾਲੀ ਮਿਰਚ ਇੱਕ ਬ੍ਰੇਕ ਦਾ ਕੰਮ ਕਰਦੀ ਹੈ।
ਠੀਕ ਹੈ।
ਸੋ ਜਿਵੇਂ ਪੱਥਰ ਚੱਟ ਦੇ ਪੱਤੇ ਪੱਥਰੀ ਤੋਂ ਆਪਾਂ ਖਾਂਦੇ ਆ। ਹਾਂਜੀ। ਸੋ ਪੱਥਰ ਚੱਟ ਦਾ ਟਰੀ ਹੈ ਜਿੱਥੇ ਇਹ ਹੋਰ ਬਹੁਤ ਸਾਰੇ ਰੋਗਾਂ 'ਚ ਵਰਤਿਆ ਜਾਂਦਾ।
ਹਾਂਜੀ।
ਤੇ ਇਹ ਅਗਰ ਅਸੀਂ ਪੱਥਰੀ ਦੇ ਲਈ ਵਰਤਣਾ ਆ, ਅਗਰ ਪੱਥਰੀ ਸਾਡੇ ਹੋਵੇ ਸਰੀਰ ਦੇ ਅੰਦਰ, ਤਾਂ ਉਹਦੇ ਨਾਲ ਵੀ ਕਾਲੀ ਮਿਰਚ ਐਡ ਕਰਕੇ ਲੈਣੀ।
ਅੱਛਾ।
ਤਿੰਨ ਇਹਦੇ ਪੱਤੇ ਤੇ ਤਿੰਨ ਕਾਲੀਆਂ ਮਿਰਚਾਂ ਰੈਗੂਲਰ ਲੈਂਦੇ ਰਹੋ ਤੇ 8 ਤੋਂ 10 mm ਦੀ ਪੱਥਰੀ ਨੂੰ ਵੀ ਇਹ ਉਖਾੜ ਦੇਗੀ।
ਠੀਕ ਹੈ, ਮਤਲਬ ਆਪਰੇਸ਼ਨ ਵਾਲੀ ਪੱਥਰੀ ਵੀ ਕੱਢ ਸਕਦੀ ਜਿਹੜੀ ਰੈਕਮੈਂਡ ਹੋਈ ਹੈ।
ਬਿਲਕੁਲ, ਬਿਲਕੁਲ। ਸੋ ਆਯੁਰਵੇਦ ਦੇ ਵਿੱਚ ਬਹੁਤ ਇਹ ਸ਼ਕਤੀ ਆ। ਸੋ ਇਸੇ ਤਰ੍ਹਾਂ
ਆ ਪਿੱਛੇ ਇੱਕ ਆਹ ਦਰਖਤ ਅਮਲਤਾਸ, ਹਾਂ।
ਸੋ ਇਹ ਅਮਲਤਾਸ ਦਾ ਜਿਹੜਾ ਦਰਖਤ ਆ ਉਹ ਬਹੁਤ ਸਾਰੇ ਆਮ ਤੌਰ ਤੇ ਪੰਜਾਬ ਦੀਆਂ ਸੜਕਾਂ, ਯੂਨੀਵਰਸਿਟੀਆਂ ਤੇ ਲੈਂਡਸਕੇਪਿੰਗ ਲਈ ਵਰਤਿਆ ਜਾਂਦਾ ਹੈ, ਪਰ ਉੱਥੇ ਕਿਤੇ ਵਧੇਰੇ ਸਭ ਤੋਂ ਵਧੀਆ ਦੁਨੀਆ ਦੀ ਬਿਹਤਰੀਨ ਗੁਲਕੰਦ ਇਹਦੇ ਫੁੱਲਾਂ ਤੋਂ ਤਿਆਰ ਹੁੰਦੀ ਆ। ਤੇ ਇਸ ਤਰ੍ਹਾਂ ਇਹਨੂੰ ਲੱਗਣ ਵਾਲੀਆਂ ਫਲੀਆਂ ਜਿਹੜੀਆਂ ਆ ਉਹ ਜਦੋਂ ਕੱਚੀਆਂ ਹੁੰਦੀਆਂ ਆ ਤੇ ਉਹ ਹੋਰ ਬਹੁਤ ਸਾਰੇ ਰੋਗਾਂ 'ਚ ਕੰਮ ਆਉਂਦੀਆਂ। ਜਦੋਂ ਸੁੱਕ ਜਾਂਦੀਆਂ ਤੇ ਉਹਨਾਂ ਨੂੰ ਪਾਊਡਰ ਬਣਾ ਕੇ ਦਰਦਾਂ ਦੇ ਰੋਗਾਂ ਲਈ, ਜਿਵੇਂ ਕਮਰ ਦਾ ਦਰਦ ਆ ਜਾਂ ਹੋਰ ਬਹੁਤ ਸਾਰੇ ਰੋਗਾਂ ਲਈ ਵੀ, ਪੇਟ ਦੇ ਰੋਗਾਂ ਲਈ ਵੀ, ਅਲਸਰ ਜਿਵੇਂ ਸਾਡੇ ਪੇਟ 'ਚ ਹੋ ਜਾਂਦੇ ਆ, ਕੋਈ ਹੋਰ ਕਈ ਤਰ੍ਹਾਂ ਦੀਆਂ ਪ੍ਰੋਬਲਮ ਕ੍ਰੀਏਟ ਹੋ ਜਾਂਦੀਆਂ, ਉਹਨਾਂ ਲਈ ਸਭ ਤੋਂ ਬੈਸਟ ਤੇ ਬਹੁਤ ਸਾਰੇ ਰੋਗਾਂ ਦੇ ਵਿੱਚ ਅਮਲਤਾਸ ਦੀ ਫਲੀ ਨੂੰ ਵਰਤਿਆ ਜਾਂਦਾ ਹੈ।
ਠੀਕ ਹੈ ਜੀ।
ਸੋ ਇਸੇ ਤਰ੍ਹਾਂ ਅੜੂਸਾ ਨੇ।
ਹਾਂਜੀ।
ਸੋ ਆਮ ਹੀ ਇਹ ਜੰਗਲੀ ਬੂਟੀ ਆ। ਸੋ ਅੜੂਸਾ ਜਿਹੜਾ ਆ, ਜਿਵੇਂ ਸਾਡੇ ਖੂਨ ਦੇ ਵਿੱਚ ਪਿੱਤ ਜਾਂ ਅਸੀਂ ਕਹਿ ਦਈਏ ਵੀ ਗਰਮੀ, ਜਦੋਂ ਗਰਮੈਸ਼ ਵੱਧ ਜਾਂਦੀ ਆ, ਤਾਂ ਬਲੱਡ ਜਿਹੜਾ ਆ ਉਹ ਸਾਡਾ ਨੱਕ ਦੇ ਰਾਹੀਂ ਜਾਂ ਸਾਡੀ ਕਿਸੇ ਵੀ ਨਸ ਦੇ ਰਾਹੀਂ ਜਾਂ ਮਲ ਮੂਤਰ ਦੇ ਰਾਹੀਂ ਸਾਡਾ ਖੂਨ ਜਿਹੜਾ ਹੈ ਉਹ ਬਾਹਰ ਨਿਕਲਣ ਲੱਗ ਜਾਂਦਾ ਸਰੀਰ ਦੇ ਵਿੱਚੋਂ, ਮਤਲਬ ਨੁਕਸਾਨ ਹੁੰਦਾ ਬੋਡੀ ਦਾ।
ਹਾਂਜੀ,
ਸੋ ਕਿਤੇ ਨਾ ਕਿਤੇ ਉਸ ਨੂੰ ਸਾਇਲੈਂਸ ਕਰਨ ਵਾਸਤੇ, ਉਸ ਨੂੰ ਸ਼ਾਂਤ ਕਰਨ ਵਾਸਤੇ ਉਸ ਗਰਮੀ ਨੂੰ, ਸੋ ਅੜੂਸਾ ਦੇ ਪੱਤਿਆਂ ਦਾ ਰਸ ਕੱਢ ਕੇ ਸ਼ਹਿਦ ਦੇ ਨਾਲ ਲੈਣ ਦੇ ਨਾਲ ਰਾਹਤ ਮਿਲਦੀ ਆ। ਤੇ ਹੋਰ ਵੀ ਬਹੁਤ ਸਾਰੇ ਤਰੀਕਿਆਂ ਦੇ ਨਾਲ ਅੜੂਸਾ ਨੂੰ ਵਰਤ ਕੇ ਅਸੀਂ ਕਫ ਦੇ ਰੋਗਾਂ ਤੋਂ ਨਿਜਾਤ ਪਾ ਸਕਦੇ ਹਾਂ।
ਠੀਕ ਹੈ ਜੀ।
ਸੋ ਇਸੇ ਤਰ੍ਹਾਂ ਆਪਣੇ ਨਾਲ ਹੀ ਇਹ ਬੂਟੇ ਲੱਗੇ ਹੋਏ ਨੇ ਸਰਪਗੰਧਾ ਦੇ।
ਸਰਪਗੰਧਾ, ਹਾਂਜੀ।
ਸਰਪਗੰਧਾ ਦੇ ਜਿਹੜੇ ਟਰੀ ਨੇ, ਸੋ ਇਹ ਕਿਤੇ ਨਾ ਕਿਤੇ ਇਹ ਜਿੱਥੇ ਬਹੁਤ ਸਾਰੀਆਂ ਦਵਾਈਆਂ 'ਚ ਪੈਂਦੇ ਆ, ਜਿਵੇਂ ਕਿ ਕੋਈ ਬੰਦਾ ਮੈਂਟਲੀ ਡਿਸਟਰਬ ਹੋ ਜਾਂਦਾ ਆ ਜਾਂ ਹੋਰ ਕਈ ਤਰ੍ਹਾਂ ਦੇ ਰੋਗ ਜਿਹੜੇ ਲੱਗ ਜਾਂਦੇ, ਮਾਈਗ੍ਰੇਨ ਦੀ ਪ੍ਰੋਬਲਮ ਆ ਜਾਂਦੀ ਆ, ਅੱਧੇ ਸਿਰ ਦੀ ਪ੍ਰੋਬਲਮ ਆ ਜਾਂਦੀ ਆ।
ਹਾਂਜੀ।
ਸੋ ਉਹਨਾਂ ਦੇ ਲਈ ਇਹ ਦਵਾਈ ਤੌਰ ਤੇ ਵਰਤਿਆ ਜਾਂਦਾ ਆ।
ਤੇ ਜਿੱਥੇ ਟਰੀ ਲੱਗਾ ਹੋਵੇ ਉੱਥੇ ਸੱਪ ਆਉਂਦਾ ਨਹੀਂ ਗਾ।
ਅੱਛਾ।
ਸੋ ਇਹਦਾ ਨਾਮ ਵੀ ਸਰਪ ਗੰਧਾ ਹੈ। ਇਸ ਦੀ ਗੰਧ ਤੋਂ ਸੱਪ ਜਿਹੜਾ ਉਹ ਭੱਜਦਾ ਹੈ।
ਭੱਜਦਾ ਹੈ। ਠੀਕ ਹੈ ਜੀ।
ਸੋ ਇਸੇ ਤਰ੍ਹਾਂ ਇਹ ਵੱਡਾ ਰੁੱਖ ਹੈਗਾ ਆ ਸੁਖਚੈਨ ਦਾ।
ਹਾਂਜੀ।
ਸੋ ਆਮ ਤੌਰ ਤੇ ਸਾਨੂੰ ਦਾਤਣ ਜਿਹੜੀ ਕਰਨੀ ਚਾਹੀਦੀ ਹੈ, ਜੇ ਆਪਾਂ ਹੁਣ ਜੋ ਸਮਾਂ ਚੱਲ ਰਿਹਾ ਉਸ ਦੇ ਮੁਤਾਬਕ ਗੱਲ ਕਰੀਏ ਤਾਂ ਸਾਨੂੰ ਅਪ੍ਰੈਲ ਤੋਂ ਲੈ ਕੇ ਲਗਭਗ ਬਰਸਾਤਾਂ ਤੱਕ ਨਿੰਮ ਦੀ ਦਾਤਣ ਕਰਨੀ ਚਾਹੀਦੀ ਹੈ। ਉਹਦੇ ਫਾਇਦੇ ਇਹ ਹੋਣਗੇ, ਜਿੱਥੇ ਸਾਡੇ ਦੰਦਾਂ ਦੇ, ਮਸੂੜਿਆਂ ਦੇ, ਪਾਇਰੀਆ ਦੀਆਂ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਉਹ ਠੀਕ ਹੋਣਗੀਆਂ ਉੱਥੇ ਸਾਡੀ ਬਾਡੀ ਦੇ ਵਿੱਚ ਪਿੱਤ ਦੀ ਵਜ੍ਹਾ ਨਾਲ, ਗਰਮੀ ਦੀ ਵਜ੍ਹਾ ਨਾਲ ਫੋੜੇ ਫਿੰਸੀਆਂ ਨਹੀਂ ਹੋਣਗੇ।
ਜੀ। ਅੱਛਾ।
ਸੋ ਇਸ ਕਰਕੇ ਉਹ ਸਮੇਂ-ਸਮੇਂ ਮੁਤਾਬਕ, ਸੋ ਇਹ ਸੁਖਚੈਨ ਦੀ ਵੀ ਬਹੁਤ ਵਧੀਆ ਦਾਤਣ ਜਿਹੜੀ ਹੁੰਦੀ ਹੈ।
ਇਹ ਕਚਨਾਰ।
ਸੋ ਕਚਨਾਰ ਸਾਊਥ ਦੇ ਵਿੱਚ ਲੋਕ ਇਹਦੇ ਫੁੱਲਾਂ ਨੂੰ ਦਹੀਂ ਦੇ ਵਿੱਚ ਪਾ ਕੇ ਵੀ ਛਕਦੇ ਆ, ਸਬਜ਼ੀ ਵੀ ਬਣਦੀ ਆ।
ਅੱਛਾ।
ਉਹ ਸਾਡੇ ਜਿੰਨੇ ਵੀ ਸਰੀਰ ਦੇ ਜੋੜ ਆ ਉਹਨਾਂ ਦੇ ਦਰਦਾਂ ਤੋਂ ਨਿਜਾਤ ਪਾਉਂਦਾ ਹੈ।
ਅੱਛਾ।
ਸੋ ਜੇ ਸਾਡੇ ਸਰੀਰ ਦੇ ਵਿੱਚ ਖੂਨ ਦੀ ਕੋਈ ਜ਼ਿਆਦਾ ਵੱਡੀ ਮੇਜਰ ਪ੍ਰੋਬਲਮ ਹੋ ਜੇ ਤਾਂ ਸਰੀਰ ਦੇ ਅੰਦਰ ਸਕਿਨ ਦੇ ਵਿੱਚ ਗਿਲਟੀਆਂ ਬਣ ਜਾਂਦੀਆਂ, ਗੰਢਾਂ ਬਣ ਜਾਂਦੀਆਂ ਮਾਸ।
ਹਾਂਜੀ, ਹਾਂਜੀ ਹਾਂਜੀ।
ਸੋ ਉਹਨਾਂ ਨੂੰ ਖੋਰਨ ਵਾਸਤੇ ਕਚਨਾਰ ਦਾ ਸੱਕ ਜਿਹੜਾ 20 ਗ੍ਰਾਮ ਮਾਤਰਾ 'ਚ ਅਸੀਂ ਲੈ ਕੇ ਰੈਗੂਲਰ ਅਗਰ ਵਰਤਦੇ ਹਾਂ ਮਹੀਨਾ 2 ਮਹੀਨੇ, ਤਾਂ ਉਹ ਸਾਨੂੰ ਉਹ ਸਾਡਾ ਸਾਰਾ ਖੂਨ ਜਿਹੜਾ ਉਹ ਰਕਤ ਜਿਹੜਾ ਉਹ ਸੋਧਿਆ ਜਾਏਗਾ।
ਇਹਦਾ ਸੱਕ ਉਬਾਲਣਾ ਹੁੰਦਾ ਜੀ?
ਹਾਂਜੀ, ਲਗਭਗ ਤੁਸੀਂ 20 ਗ੍ਰਾਮ ਸੱਕ ਲੈਣਾ ਹੈ।
ਓਕੇ।
ਤੇ ਲੀਟਰ ਦਾ ਲੀਟਰ ਪਾਣੀ ਲੈ ਲਓ, ਉਹ ਜਦੋਂ ਪਾਣੀ ਥੋੜਾ ਰਹਿ ਜੇ ਤੇ ਉਸ ਨੂੰ ਅਸੀਂ ਛਾਣ ਕੇ ਕੋਸਾ ਕੋਸਾ ਪਾਣੀ ਜਿਹੜਾ ਉਹ ਵਰਤਣਾ ਹੈ।
ਠੀਕ ਹੈ, ਸਹੀ। ਆਹ ਬੂਟੀ ਵੀ ਕੋਈ ਚੀਜ਼ ਹੈ ਜੀ?
ਇਹ ਆਮ ਪਹਿਲਾਂ ਸਾਡੇ ਜਦੋਂ ਨਹਿਰੀ ਪਾਣੀਆਂ ਦੀ ਵਰਤੋਂ ਅਸੀਂ ਖੇਤਾਂ ਵਿੱਚ ਕਰਦੇ ਸੀ ਤੇ ਸਾਡੇ ਖਾਲਾਂ ਦੇ ਉੱਪਰ, ਖਾਲਾਂ ਬੰਨਿਆਂ ਤੇ ਨਹਿਰਾਂ ਤੇ ਆਮ ਇਹ ਬੂਟੀ ਮਿਲਦੀ ਸੀ। ਕਿਤੇ ਨਾ ਕਿਤੇ ਹੁਣ ਇਹ
ਦੇਖੀ ਲੱਗਦੀ ਹੈ ਜਿੱਦਾਂ। ਬਿਲਕੁਲ
ਘਟ ਰਹੀਆਂ ਆ, ਪਰ ਇਹ ਜਿੰਨੇ ਵੀ ਸਾਡੇ ਬ੍ਰੇਨ ਦੀ ਵੀਕਨੈਸ ਦੀਆਂ ਪ੍ਰੋਬਲਮ ਹੈਗੀਆਂ ਜਾਂ ਮਿਰਗੀ ਦੇ ਲਈ ਕੋਈ ਵਰਤਦੇ ਨੇ ਜਾਂ ਮਾਈਗ੍ਰੇਨ, ਹੋਰ ਬਹੁਤ ਸਾਰੇ ਰੋਗਾਂ ਦੇ ਵਿੱਚ ਬੱਚਿਆਂ ਦੀ ਤੰਦਰੁਸਤੀ ਲਈ ਉਹ ਜਿਹੜਾ ਇਹਦੇ ਪ੍ਰੋਡਕਟ ਜਿਹੜੇ ਬਾਜ਼ਾਰਾਂ ਦੇ ਵਿੱਚ ਆਉਂਦੇ ਨੇ, ਸੁਧਾਈ ਕਰਕੇ ਇਹਨਾਂ ਚੀਜ਼ਾਂ ਨੂੰ ਬਣਾਇਆ ਜਾਂਦਾ।
ਨਾਂ ਕੀ ਹੈ ਬੂਟੀ ਦਾ?
ਬ੍ਰਹਮੀ ਬੂਟੀ ਹੈ ਜੀ।
ਅੱਛਾ, ਬ੍ਰਹਮੀ ਬੂਟੀ ਹੈ।
ਬ੍ਰਹਮੀ ਬੂਟੀ ਆ।
ਠੀਕ ਹੈ।
ਸੋ ਇਸ ਤਰ੍ਹਾਂ ਆਪਣੇ ਬਿਲਕੁਲ ਬਰਾਬਰ ਦੇ ਉੱਤੇ ਇਹ ਤੇਜ ਪੱਤਰ ਆ।
ਤੇਜ ਪੱਤਰ।
ਸੋ ਜਿੱਥੇ ਤੇਜ ਪੱਤਰ ਅਸੀਂ ਚੌਲਾਂ ਦੇ ਵਿੱਚ ਵਰਤਦੇ ਹਾਂ ਤੇ ਉੱਥੇ ਸਾਨੂੰ ਹੋਰ ਵੀ ਕਈ ਰੂਪਾਂ ਦੇ ਵਿੱਚ ਇਹਨੂੰ ਸਬਜ਼ੀ ਦੇ ਜਾਂ ਹੋਰ ਕਈ ਹਰ ਚੀਜ਼ ਦੇ ਵਿੱਚ ਜਿਹੜੀਆਂ ਅਸੀਂ ਦਾਲਾਂ ਸਬਜ਼ੀਆਂ ਖਾਂਦੇ ਉਹਨਾਂ 'ਚ ਪਾ ਕੇ ਸਾਨੂੰ ਵਰਤਣਾ ਚਾਹੀਦਾ, ਕਿਉਂਕਿ ਦਾਲਚੀਨੀ, ਇਹ ਸਾਹਮਣੇ ਦਾਲਚੀਨੀ ਹੈ ਸੋ ਜੇ ਦਾਲਚੀਨੀ ਦੀ ਇਕੱਲੀ ਦੀ ਗੱਲ ਕਰੀਏ ਤੇ ਘੱਟ ਤੋਂ ਘੱਟ 43 ਤੋਂ 45 ਤਰ੍ਹਾਂ ਦੇ ਰੋਗ ਜਿਹੜੇ ਸਾਡੇ ਸਰੀਰ 'ਚ ਪੈਦਾ ਹੁੰਦੇ ਆ, ਇੱਕ ਸਾਡੇ ਨਹੁੰ ਦੇ ਸਮਾਨ ਟੁਕੜਾ ਲੈਣ ਦੇ ਨਾਲ ਰੈਗੂਲਰ ਅਸੀਂ ਲੈਂਦੇ ਹਾਂ ਉਹਨੂੰ ਪਾਊਡਰ ਦੇ ਰੂਪ ਵਿੱਚ।
ਜੀ। ਇਹ ਤਾਂ ਬੀਬੀਆਂ ਦੇ ਵੀ ਰੋਗਾਂ ਲਈ ਕਾਫੀ ਕਾਰਗਰ।
ਹਾਂ, ਲੇਡੀਜ਼ ਰੋਗਾਂ ਲਈ ਬਹੁਤ ਕਾਰਗਰ ਨੇ।
ਜੀ।
ਸੋ ਆਪਾਂ ਗੱਲ ਕੀਤੀ ਵੀ ਜਦੋਂ ਸਾਡੀ ਵਾਤ ਪਿੱਤ ਕਫ ਦੇ ਜਿਹੜੇ ਪ੍ਰੋਬਲਮ ਕ੍ਰੀਏਟ ਹੁੰਦੀਆਂ, ਵਾਧ ਘੱਟ ਹੋ ਜਾਂਦੀ ਸਰੀਰ ਦੇ ਵਿੱਚ ਤਾਂ ਇਹ ਜਿਹੜੀਆਂ ਉਹਨਾਂ ਚੀਜ਼ਾਂ ਨੂੰ ਠੀਕ ਕਰਦੇ।
ਜੀ,
ਸੋ ਸਾਨੂੰ ਆਪਣੀ ਰਸੋਈ ਦੇ ਵਿੱਚੋਂ ਇਹ ਆਮ ਚੀਜ਼ਾਂ ਮਿਲ ਜਾਂਦੀਆਂ।
ਹਾਂਜੀ।
ਸੋ ਇਹਨਾਂ ਨੂੰ ਸਾਨੂੰ ਰੈਗੂਲਰ ਲੈਣਾ ਚਾਹੀਦਾ ਹੈ।
ਬਿਲਕੁਲ। ਇਹ ਬ੍ਰਹਮੀ ਬੂਟੀ ਹੀ ਹੈ ਫਿਰ ਆਹ?
ਸੋ ਹਾਂਜੀ, ਅਕਰਕਰਾ ਸੀਗਾ ਉਹ।
ਹਾਂਜੀ ਹਾਂਜੀ।
ਉਹ ਅਕਰਕਰਾ ਜਿਹੜਾ ਹੈਗਾ ਸਾਡਾ ਗਲਤ ਖਾਣ ਪੀਣ ਕਰਕੇ ਸਾਡੇ ਸਰੀਰ ਦੇ ਅੰਦਰ ਜਿਹੜਾ ਮੂੰਹ ਦੇ ਵਿੱਚ ਸਿਸਟਮ ਹੈਗਾ ਲਾਰ ਬਣਾਉਣ ਦਾ, ਉਹ ਕਿਤੇ ਘਟ ਜਾਂਦਾ ਤੇ ਇਸ ਬੂਟੇ ਦੇ ਵਿੱਚ ਇੰਨੀ ਸ਼ਕਤੀ ਹੈ ਕਿ ਇਹ 2 ਤੋਂ 3 ਸੈਕਿੰਡ ਦੇ ਅੰਦਰ ਤੁਹਾਡੇ ਮੂੰਹ ਦੇ ਵਿੱਚ ਲਾਰ ਬਣਾ ਦੇਗਾ।
ਹਾਂਜੀ, ਅੱਛਾ, ਮੈਂ ਇਹਦਾ ਫੁੱਲ ਵੀ ਤੋੜ ਕੇ ਲਿਆਉਣਾ ਜੀ। ਹਾਂਜੀ ਬਿਲਕੁਲ।
ਹਾਂਜੀ ਹਾਂਜੀ।
ਇਹਦਾ ਫੁੱਲ ਦਾ ਹੀ ਸੇਵਨ ਕਰਨਾ ਹੁੰਦਾ ਜੀ, ਹੈ ਨਾ?
ਫੁੱਲ, ਹਾਂ, ਕਿਉਂਕਿ ਜਦੋਂ ਪ੍ਰੋਡਕਟ ਲਾਵਾਂਗੇ ਤੇ ਉਹ ਫਿਰ ਆਪਾਂ ਨੂੰ ਬਾਜ਼ਾਰ ਦੇ ਵਿੱਚ ਇਹਦੀਆਂ ਜੜ੍ਹਾਂ, ਇਹਦੇ ਹੋਰ ਪਾਰਟ, ਆਮ ਤੌਰ ਤੇ ਜਿਹੜੇ ਟੂਥਪੇਸਟ ਬਣਦੇ ਨੇ, ਉਹਨਾਂ ਦੇ ਵਿੱਚ ਵਰਤਿਆ ਜਾਂਦਾ ਨੇ।
ਹਾਂਜੀ,
ਹਾਂਜੀ। ਸੋ ਬਹੁਤ ਸਾਰੇ ਮੁਗਲਿਆ ਹਕੂਮਤ ਵੇਲੇ ਇਰਾਨੀ ਅਕਰਕਰਾ ਵੀ ਸਾਡੇ ਦੇਸ਼ ਵਿੱਚ ਆਇਆ। ਈਰਾਨ ਤੋਂ ਜਿਹੜੀਆਂ ਜੜੀ ਬੂਟੀਆਂ ਬਹੁਤ ਕੀਮਤੀ ਨੇ। ਸੋ ਇਹ ਅਕਰਕਰਾ ਜਿਹੜਾ ਆ, ਜਿਵੇਂ ਕਿ ਸਾਡੇ ਖਾਣ ਵਾਲੀ ਥਾਲੀ ਦੇ ਵਿੱਚ ਜਦੋਂ ਭੋਜਨ ਆਉਂਦਾ ਤੇ ਜਿਹੜੇ ਅੱਖਾਂ ਦੇ ਜਿਹੜੇ ਸੈਂਸਰ ਆ, ਉਹ ਫਿਰ ਜੀਭ ਦੇ ਸੈਂਸਰਾਂ ਨੂੰ ਡਾਇਰੈਕਸ਼ਨ ਸਿਗਨਲ ਭੇਜਦੇ ਆ ਤੇ ਮੂੰਹ ਦੇ ਵਿੱਚ ਲਾਰ ਬਣਦੀ।
ਸਿਗਨਲ ਭੇਜਦੇ ਆ।
ਜਦੋਂ ਉਹ ਘੱਟ ਹੋ ਜਾਂਦੀ, ਉਦੋਂ ਫਿਰ ਸਾਨੂੰ ਇਹੋ ਜਿਹੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਹੈ ਤਾਂ ਕਿ ਖਾਣ ਵਾਲਾ ਭੋਜਨ ਪਚ ਸਕੇ ਤੇ ਅਸੀਂ ਤੰਦਰੁਸਤ ਤੇ ਹਾਂ, ਨਹੀਂ ਚਿੱਥਣਾ ਹੀ।
ਇਹ ਚੱਬਣਾ ਹੀ ਹੈ ਨਾ ਬਸ।
ਸੋ ਇਸੇ ਤਰ੍ਹਾਂ ਇਹ ਬਿੱਲ ਪੱਤਰ ਨੇ। ਸੋ ਬਿੱਲ ਪੱਤਰ ਦਾ ਮੁਰੱਬਾ ਅਸੀਂ ਵਰਤ ਕੇ ਸੋ ਉਹ ਆਪਣੇ ਆਪ ਨੂੰ ਫਿੱਟ ਤੇ ਤੰਦਰੁਸਤ ਤੇ ਲੀਵਰ ਲਈ ਸਭ ਤੋਂ ਵਧੀਆ ਨੇ। ਹਾਂਜੀ। ਪੇਟ ਦੇ ਜਿੰਨੇ ਵੀ ਸਾਡੇ ਆਪਾਂ ਅਲਸਰ ਕਹਿ ਲਈਏ ਜਾਂ ਪੇਟ ਦੇ ਸੰਬੰਧਿਤ ਕੋਈ ਰੋਗ ਨੇ, ਈਵਨ ਕੈਂਸਰ ਤੱਕ ਦੀਆਂ ਜਿਹੜੀਆਂ ਪ੍ਰੋਬਲਮ ਕ੍ਰੀਏਟ ਹੋ ਜਾਂਦੀਆਂ, ਅਗਰ ਕੋਈ ਰੈਗੂਲਰ ਇਹਨਾਂ ਚੀਜ਼ਾਂ ਦਾ ਜੂਸ, ਇਹਨਾਂ ਦਾ ਮੁਰੱਬਾ ਅਗਰ ਵਰਤਦਾ ਬਿੱਲ ਪੱਤਰ ਦਾ, ਸੋ ਬਹੁਤ ਸਾਰੀਆਂ ਬਿਮਾਰੀਆਂ ਤੋਂ ਅਸੀਂ ਨਿਜਾਤ ਪਾ ਸਕਦੇ ਤੇ ਆਪਣੇ ਲੀਵਰ ਨੂੰ ਫਿੱਟ ਰੱਖ ਸਕਦੇ ਹਾਂ। ਹਰ ਦਰਖਤ ਤੋਂ ਜਿਹੜਾ ਗੂੰਦ ਪ੍ਰਾਪਤ ਹੁੰਦਾ, ਹਾਂਜੀ, ਚਾਹੇ ਉਹ ਸੁਹੰਜਣਾ ਹੈ, ਚਾਹੇ ਕਿੱਕਰ ਹੈ, ਚਾਹੇ ਕੁਛ ਵੀ। ਸੋ ਇਹਨਾਂ ਦੀਆਂ ਵੀ ਬਹੁਤ ਸਾਰੀਆਂ ਦਵਾਈਆਂ ਬਣਦੀਆਂ। ਜਿੱਥੇ ਇਹ ਘਾਹ ਸਾਡੇ ਪੈਰਾਂ ਨੂੰ ਸਕੂਨ ਦੇ ਰਿਹਾ ਆ, ਸਾਨੂੰ ਦੇਖਣ ਨੂੰ ਵਧੀਆ ਲੱਗਦਾ, ਉੱਥੇ ਬਹੁਤ ਸਾਰੇ ਜਾਨਵਰਾਂ ਦੀਆਂ, ਪੰਛੀਆਂ ਦਾ, ਕੁੱਤਿਆਂ ਦਾ ਆਪਾਂ ਘਾਹ ਖਾਂਦੇ ਦੇਖਿਆ, ਜਦੋਂ ਫੂਡ ਪੋਇਜ਼ਨ ਹੋ ਜਾਂਦਾ ਉਹਨਾਂ ਨੂੰ।
ਕੁੱਤੇ ਖਾਂਦੇ ਹੁੰਦੇ ਕਈ ਵਾਰ।
ਉਹ ਖਾਂਦੇ ਆ ਇਹਨੂੰ, ਤਾਂ ਉਹ ਫਿਰ ਫੂਡ ਪੋਇਜ਼ਨ ਜਿਹੜਾ ਉਹ ਠੀਕ ਕਰਦੇ। ਇਸੇ ਤਰ੍ਹਾਂ ਇਹ ਦੋ ਤਿੰਨ ਤਰ੍ਹਾਂ ਦੇ ਗਰਾਸ ਲੱਗੇ ਹੋਏ ਨੇ। ਜੀ। ਬਲੈਕ ਗਰਾਸ ਨੇ, ਰਿਬਨ ਗਰਾਸ ਨੇ, ਪਰੇ ਉਹ ਫਾਊਂਡੇਸ਼ਨ ਗਰਾਸ ਨੇ, ਇਹ ਤਿੰਨ ਚਾਰ ਤਰ੍ਹਾਂ ਦੇ ਗਰਾਸ ਨੇ, ਅੱਛਾ ਜੀ, ਜਿਹੜੇ ਸਿਰਫ ਪੰਛੀਆਂ ਦੀ ਹੈਲਥ ਦੇ ਧਿਆਨ ਰੱਖਦੇ ਹੋਏ ਲਾਏ ਗਏ ਨੇ।
ਠੀਕ ਹੈ ਜੀ।
ਤਾਂ ਕਿ ਪੰਛੀ ਇੱਥੋਂ ਲਾਹਾ ਲੈ ਸਕਣ।
ਤੁਸੀਂ ਕੈਂਸਰ ਦਾ ਜ਼ਿਕਰ ਕੀਤਾ ਸੀਗਾ। ਕੈਂਸਰ ਵੀ ਬਹੁਤ ਆਮ ਜਿਹੀ ਬਿਮਾਰੀ ਹੋ ਗਈ ਸੁਣਨ ਦੇ ਵਿੱਚ ਹੁਣ ਵੀ ਫਲਾਣੇ ਨੂੰ। ਉਹਦਾ ਕੋਈ ਹੱਲ ਹੈਗਾ?
ਕੈਂਸਰ ਹੋਣ ਦਾ ਜਿਹੜਾ ਸਭ ਤੋਂ ਵੱਡਾ ਕਾਰਨ ਆ, ਉਹ ਇਹ ਆ ਕਿ ਸਾਡਾ ਜਿਹੜਾ ਜੋ ਸਾਨੂੰ ਸਤਿਗੁਰਾਂ ਨੇ ਸਿਧਾਂਤ ਦਿੱਤਾ ਸੀ, ਸ਼ਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ, ਉਹ ਤਿੰਨੇ ਚੀਜ਼ਾਂ ਨੂੰ ਅਸੀਂ ਗੰਧਲਾ ਕਰ ਲਿਆ। ਬਿਲਕੁਲ। ਸੋ ਖਾਦ, ਸਪਰੇ, ਕੈਮੀਕਲਸ ਜਿਹੜੇ ਹੈਗੇ ਆ, ਉਹਨਾਂ ਦੀ ਵਜ੍ਹਾ ਬਣ ਗਿਆ, ਜਾਂ ਹੋਰ ਸਾਰੇ ਗਲਤ ਖਾਣ ਪੀਣ ਕਰਕੇ ਸਾਡੇ ਜਿਹੜੀਆਂ ਇਹ ਪ੍ਰੋਬਲਮਾਂ ਕ੍ਰੀਏਟ ਹੋ ਰਹੀਆਂ, ਜਿਨ੍ਹਾਂ 'ਚ ਸਭ ਤੋਂ ਮੇਜਰ ਕਾਰਨ ਤਾਂ ਪੈਸਟੀਸਾਈਡ ਹੈ। ਬਿਲਕੁਲ। ਸੋ ਉਹ ਤੋਂ ਅਗਰ ਨਿਜਾਤ ਪਾਉਣੀ ਆ ਤਾਂ ਸੰਸਾਰ ਪੱਧਰ ਦੇ ਉੱਤੇ ਬਹੁਤ ਸਾਰੀਆਂ ਜੜੀਆਂ ਬੂਟੀਆਂ ਆ। ਜੇ ਆਪਾਂ ਇਕੱਲੀ ਹਲਦੀ ਦੀ ਗੱਲ ਕਰੀਏ, ਹਾਂਜੀ, ਤਾਂ ਕੱਚੀ ਹਲਦੀ ਨੂੰ ਪੱਟ ਕੇ ਉਸ ਨੂੰ ਕੁੱਟ ਕੇ ਕਿਸੇ ਤਰੀਕੇ ਦੇ ਨਾਲ ਉਹਦਾ ਜਿਹੜਾ ਕੱਪੜ ਛਾਣ ਕਰਕੇ ਅਰਕ ਕੱਢਿਆ ਜਾਵੇ, ਉਹਦਾ ਰਸ ਕੱਢਿਆ ਜਾਵੇ। ਜੀ। ਉਹ ਰਸ ਨੂੰ ਵੀ ਅਸੀਂ ਲੈ ਕੇ ਆਪਣੇ ਆਪ ਨੂੰ ਫਿੱਟ ਤੇ ਤੰਦਰੁਸਤ ਹੋ ਸਕਦੇ ਹਾਂ। ਸੋ ਉਹਦੇ ਲਈ ਸਭ ਤੋਂ ਕਾਰਾਗਰ ਤੇ ਹੈਗੀ ਆ ਬਲੈਕ ਹਲਦੀ। ਅਸੀਂ ਹੁਣ ਲਾਇਆ ਹੋਇਆ ਸੀਡ ਉਹਦਾ। ਅੱਛਾ ਜੀ। ਨੈਕਸਟ ਟਾਈਮ ਬੂਟੇ ਤਿਆਰ ਹੋ ਜਾਣਗੇ। ਬਲੈਕ ਹਲਦੀ ਸਭ ਤੋਂ ਵਧੀਆ ਜਿਹੜੀ ਆ। ਅੱਛਾ। ਜਿਵੇਂ ਆਪਾਂ ਹਲਦੀ ਤੋੜਦੇ ਹਾਂ ਤਾਂ ਉਹਦਾ ਪੀਲਾ ਕਲਰ ਹੁੰਦਾ, ਬਲੈਕ ਹਲਦੀ ਜਦੋਂ ਤੋੜਾਂਗੇ ਤਾਂ ਉਹਦਾ ਕਲਰ ਬਲੈਕ ਹੋਏਗਾ, ਕਾਲਾ ਹੋਏਗਾ।
ਕਾਲੀ ਹੈ। ਠੀਕ ਹੈ।
ਸੋ ਉਹ ਵੀ ਕਿਤੇ ਨਾ ਕਿਤੇ ਬਹੁਤ ਵਧੀਆ ਚੀਜ਼ ਨੇ।
ਠੀਕ ਹੈ ਜੀ।
ਸੋ ਇਹ ਮਲੱਠੀ ਦਾ ਬੂਟਾ ਜੀ, ਇਹ ਲਾਇਆ ਹੋਇਆ। ਇਸੇ ਤਰ੍ਹਾਂ ਜਦੋਂ ਅਸੀਂ ਧਰਮ ਗ੍ਰੰਥਾਂ ਦਾ ਅਧਿਐਨ ਕਰਦੇ ਹਾਂ ਤਾਂ ਉਹਦੇ 'ਚ ਕਲਪਿਤ ਰੁੱਖਾਂ ਦਾ ਜ਼ਿਕਰ ਆਉਂਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ ਪਾਰਜਾਤ ਸ਼ਬਦ ਆਇਆ, ਜੀ, ਹਾਰ ਸ਼ਿੰਗਾਰ ਦੇ ਪਰਥਾਏ। ਪਾਰਜਾਤ ਮੀਨਸ ਹਾਰ ਸ਼ਿੰਗਾਰ ਹੁੰਦਾ ਹੈ। ਸੋ ਹਾਰ ਸ਼ਿੰਗਾਰ ਦੇ ਪੱਤਿਆਂ ਦਾ ਕਾੜ੍ਹਾ ਬਣਾ ਕੇ ਪੀਣ ਦੇ ਨਾਲ ਜਿੱਥੇ ਸਾਡੀ ਬਾਡੀ ਦੇ ਅੰਦਰ ਜਿਹੜੀ ਗਰੀਸ ਦੀ ਮਾਤਰਾ ਘਟੀ ਹੁੰਦੀ ਹੈ, ਉਹ ਪੂਰੀ ਹੋ ਜਾਂਦੀ ਹੈ।
ਜਿਵੇਂ ਕਈ ਕਹਿੰਦੇ ਗੋਡਿਆਂ ਦਾ ਗਰੀਸ ਖਤਮ ਹੋ ਗਿਆ।
ਤੇ ਜਿਵੇਂ ਕਿ ਗੈਂਠੀਆ ਹੋ ਜਾਂਦਾ, ਗਠੀਆ ਵਾ ਹੋ ਜਾਂਦੀ ਆ, ਜੁਆਇੰਟਸ ਜਿਹੜੇ ਮੁੜ ਜਾਂਦੇ ਆ, ਉਂਗਲਾਂ ਮੁੜ ਜਾਂਦੀਆਂ ਕਈਆਂ ਦੀਆਂ, ਬਹੁਤ ਜ਼ਿਆਦਾ ਪ੍ਰੋਬਲਮ ਕ੍ਰੀਏਟ ਹੋ ਜਾਂਦੀ ਹੈ। ਸੋ ਉਹ ਵੀਰ ਜਿਹੜੇ ਆ ਜਿਨ੍ਹਾਂ ਨੂੰ ਇਹ ਪ੍ਰੋਬਲਮ ਹੋਈ ਆ, ਉਹ ਰੈਗੂਲਰ ਘੱਟ ਤੋਂ ਘੱਟ 2 ਤੋਂ 2.5 ਮਹੀਨੇ 12 ਪੱਤੇ ਹਾਰ ਸ਼ਿੰਗਾਰ ਦੇ ਲੈਣੇ ਆ ਤੇ ਅੱਧਾ ਲੀਟਰ ਪਾਣੀ ਲੈ ਕੇ ਉਹਨੂੰ ਬੋਇਲਿੰਗ ਕਰ ਲੈਣਾ।
ਜਦੋਂ ਉਹ ਗਲਾਸ ਜਾਂ ਸਵਾ ਗਲਾਸ ਰਹਿ ਜੇ, ਉਹਨੂੰ ਫਿਰ ਠੰਡਾ ਕੋਸਾ ਕਰਕੇ ਉਹ ਪੀ ਲੈਣਾ।
ਅੱਛਾ ਜੀ।
ਤੇ ਜੇ ਕੋਈ ਮੌਸਮ ਦੇ ਅਨੁਸਾਰ ਵਾਇਰਲ ਬੁਖਾਰ ਹੋਏ ਨੇ, ਤਾਂ ਉਹਦੇ ਲਈ 5-6 ਪੱਤੇ ਲੈਣੇ ਆ, ਉਹਨਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਚਟਨੀ ਬਣਾ ਲੈਣੀ, ਰਗੜ ਲੈਣਾ ਤੇ ਉਹਨੂੰ ਫਿਰ ਪਾਣੀ ਦੇ ਵਿੱਚ ਬੋਇਲਿੰਗ ਕਰਨਾ ਹੈ।
ਹਾਂਜੀ, ਠੀਕ ਹੈ।
ਅੱਧਾ ਲੀਟਰ ਜਾਂ ਲੀਟਰ ਪਾਣੀ ਲੈ ਲਓ, ਉਹਨੂੰ ਬੋਇਲਿੰਗ ਕਰ ਲਓ। ਜਦੋਂ ਉਹ ਪਾਣੀ ਫਿਰ ਠੰਡਾ ਕਰਕੇ ਤੁਸੀਂ ਥੋੜ੍ਹਾ ਥੋੜ੍ਹਾ ਪੀਓ, ਉਹਦੇ ਨਾਲ ਜਿੰਨੇ ਵੀ ਸਾਡੇ ਬੁਖਾਰ ਆ ਉਹ ਠੀਕ ਹੋ ਜਾਂਦੇ।
ਹੂੰ ਹੂੰ ਠੀਕ ਹੈ ਜੀ। ਹਾਰ ਸ਼ਿੰਗਾਰ ਫਿਰ ਦੇਹ ਨੂੰ ਸ਼ਿੰਗਾਰਦਾ ਹੈ ਪੂਰਾ ਅੰਦਰ, ਹਨਾ?
ਦੇਹ ਨੂੰ ਸ਼ਿੰਗਾਰਦਾ। ਜੀ ਜੀ ਬਿਲਕੁਲ, ਆਪਾਂ ਇਹੀ ਕਹਿ ਸਕਦੇ ਹਾਂ ਕਿ ਸਾਰੇ ਰੋਗਾਂ ਲਈ ਜਿਹੜਾ ਉਹ ਇਸ ਤਰ੍ਹਾਂ ਇਹ ਸਾਗਵਾਨ ਦਾ ਪੇੜ ਆ, ਜਿਹਦੇ ਬੀਆਂ ਤੋਂ ਸੀਡਸ ਨੂੰ ਪੀਹ ਕੇ ਪਾਊਡਰ ਬਣਾ ਕੇ ਮਾਈਗ੍ਰੇਨ ਦੀਆਂ ਦਵਾਈਆਂ ਤਿਆਰ ਕੀਤੀਆਂ ਜਾਈਆਂ, ਹੋਰ ਬਹੁਤ ਸਾਰੀਆਂ ਦਵਾਈਆਂ 'ਚ ਪੈਂਦਾ ਆ।
ਠੀਕ ਹੈ ਜੀ। ਤੇ ਆਹ ਵੱਡਾ ਰੁੱਖ
ਸੋ ਇਸੇ ਤਰ੍ਹਾਂ ਵੱਡਾ ਜਿਹੜਾ ਰੁੱਖ ਆ, ਸੋ ਇਹਦੀ ਆਪਾਂ ਗੱਲ ਕਰਾਂਗੇ ਗੁੱਲਰ।
ਗੁੱਲਰ,
ਦਿਵ ਦਰਖਤਾਂ ਦੇ ਵਿੱਚ ਇਹ ਆਉਂਦਾ ਆ। ਹਿੰਦੂ ਧਰਮ ਦੇ ਜਾਂ ਰਿਸ਼ੀਆਂ ਮੁਨੀਆਂ ਦੇ ਜਿਹੜੇ ਅੰਜੀਰ ਵਰਗਾ ਜਾਂ ਬੋਹੜ, ਪਿੱਪਲ, ਗੁੱਲੜ, ਇਹ ਸਾਰੇ ਇੱਕੋ ਹੀ ਨਸਲ ਦੇ ਨੇ।
ਆ ਫਲ ਵੀ ਲੱਗਿਆ ਇਹਨੂੰ, ਅੰਜੀਰ, ਅੰਜੀਰ ਵਰਗਾ ਹੈ ਜੀ। ਹੂੰ
ਹਜੇ ਇਹ ਤਾਂ ਇਹ ਫਲ ਕੱਚਾ ਡਿੱਗ ਪਿਆ ਆ, ਵੈਸੇ ਇਹ ਹੋ ਗਿਆ।
ਹਾਂਜੀ
ਜਦੋਂ ਫਲ ਵੱਡਾ ਹੁੰਦਾ, ਪੱਕ ਜਾਂਦਾ, ਤੇ ਜਦੋਂ ਇਸ ਤਰ੍ਹਾਂ ਆਪਾਂ ਇਹਨੂੰ ਕੱਟਦੇ ਹਾਂ ਤੇ ਇਹ ਹਜ਼ਾਰਾਂ ਪੰਛੀਆਂ ਦਾ ਰੈਣ ਬਸੇਰਾ ਆ।
ਹਾਂਜੀ।
ਮਤਲਬ ਇਹਦੇ ਵਿੱਚੋਂ ਨਾ ਜਦੋਂ ਫਲ ਵੱਡਾ ਹੋ ਕੇ ਸਾਈਜ਼ ਵੱਡਾ ਹੋ ਜਾਂਦਾ ਤੇ ਪੱਕ ਜਾਂਦਾ, ਜਦੋਂ ਆਪਾਂ ਉਹਨੂੰ ਓਪਨ ਕਰਦੇ ਹਾਂ ਤਾਂ ਸੈਂਕੜੇ ਜੀਵ ਇਹਦੇ ਵਿੱਚੋਂ ਉੱਡ ਕੇ ਬਾਹਰ ਜਾਂਦੇ ਆ, ਉਹਨਾਂ ਦਾ ਰੈਣ ਬਸੇਰਾ ਵੀ ਆ।
ਅੱਛਾ, ਇਹਦੇ ਜੀ। ਹੂੰ ਠੀਕ ਹੈ।
ਤੇ ਇਹ ਜਦੋਂ ਕੱਚਾ ਫਲ, ਜਿਵੇਂ ਹੁਣ ਇਹਦਾ ਅਚਾਰ ਪੈ ਸਕਦਾ, ਸਬਜ਼ੀ ਬਣ ਸਕਦੀ, ਹਾਂ ਇਹਦੀ ਸਬਜ਼ੀ ਬਣਾ ਸਕਦੇ ਆ, ਅਚਾਰ ਪੈ ਸਕਦਾ।
ਜਿਵੇਂ ਆਹ ਹੁਣ ਹੈਗਾ। ਅੱਛਾ।
ਤਾਂ ਇਹ ਬਹੁਤ ਸਾਰੇ ਜਿਵੇਂ ਬਵਾਸੀਰ ਦੇ ਰੋਗ ਨੇ ਜਾਂ ਖੂਨ ਦੀ ਖਰਾਬੀ ਦੇ ਰੋਗ ਨੇ ਜਾਂ ਸਰੀਰ ਦੀ ਦੁਰਬਲਤਾ, ਵੀਕਨੈਸ ਦੇ ਰੋਗ ਨੇ, ਉਹਨਾਂ ਲਈ ਇਹਨੂੰ ਬੋਇਲਿੰਗ ਕਰਕੇ ਅਸੀਂ ਦੁੱਧ ਦੇ ਵਿੱਚ ਪੀ ਸਕਦੇ ਹਾਂ ਤਾਂ ਕਿ ਅਸੀਂ ਸਰੀਰ ਨੂੰ ਤੰਦਰੁਸਤ ਰੱਖ ਸਕੀਏ।
ਹੂੰ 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 ਠੀਕ ਹੈ।
ਸੋ ਇਹ ਪਰਲੇ ਪਾਸੇ ਉਹ ਜਿਹੜੀ
ਆ ਪਿੱਛੇ ਤੋਂ ਉਹੀ ਆ, ਪੱਥਰ ਚਾਟੀ ਆ ਗਿਆ, ਆਪਾਂ ਦੇਖ ਹੀ ਲਿਆ ਪਿੱਛੇ।
ਪੱਥਰ ਚਾਟ ਆ, ਹਾਂਜੀ। ਸੋ ਇਹ ਜਿਹੜਾ ਆਪਾਂ ਦੇਖ ਰਹੇ ਹਾਂ ਜਿਵੇਂ ਬੂਟਾ ਜਿਹੜਾ ਇਹ ਹਰਜੋਈ ਜਾਂ ਹੱਡ ਜੋੜ ਜਾਂ ਇਸ ਤਰ੍ਹਾਂ ਇਹਦਾ ਨਾਮ ਜਿਹੜੇ ਹੈਗੇ, ਡਰੈਗਨ ਫਰੂਟ ਵਰਗਾ ਲੱਗਦਾ।
ਹਾਂਜੀ। ਹਾਂ, ਦੇਖਣ ਨੂੰ ਡਰੈਗਨ ਫਰੂਟ ਵਰਗਾ ਲੱਗਦਾ। ਹਾਂਜੀ।
ਸੋ ਇਹ ਕਿਤੇ ਨਾ ਕਿਤੇ ਸਾਡੇ ਹੱਡੀਆਂ ਟੁੱਟ ਜਾਂਦੀਆਂ ਖੇਡਦਿਆਂ ਕੁੱਦਦਿਆਂ ਬੱਚਿਆਂ ਦੀਆਂ, ਜਾਂ ਕਈ ਵਾਰੀ ਕੋਈ ਸੱਟ ਲੱਗ ਜਾਂਦੀ ਹੈ, ਕਿਸੇ ਇਨ ਐਕਸੀਡੈਂਟ ਕੋਈ ਹੋ ਜਾਂਦਾ, ਤਾਂ ਉਹਦੇ ਵਿੱਚ ਇਹ ਬੂਟੀ ਜਿਹੜੀ ਬਹੁਤ ਕਾਰਾਗਰ ਆ।
ਹੂੰ ਅੱਛਾ।
ਇਸ ਦਾ ਜਿਹੜਾ ਉਹ ਵੈਦ ਇਸਤੇਮਾਲ ਕਰਕੇ ਜਿਹੜਾ ਆ ਉਹ ਠੀਕ ਕਰਦੇ ਆ।
ਠੀਕ ਹੈ।
ਸੋ ਇਸ ਤਰ੍ਹਾਂ ਗੱਲ ਕਰ ਰਹੇ ਸੀ ਆਪਾਂ ਪੱਥਰ ਚੱਟ ਦੀ।
ਹਾਂਜੀ।
ਸੋ ਆਪਾਂ ਪਹਿਲਾਂ ਜ਼ਿਕਰ ਕੀਤਾ ਸੀ ਕਿ ਪੱਥਰ ਚੱਟ ਨੂੰ ਰੈਗੂਲਰ ਅਸੀਂ ਚਟਣੀ ਦੇ ਵਿੱਚ ਤੇ ਅਸੀਂ ਵਰਤ ਸਕਦੇ ਹਾਂ। ਈਵਨ ਕੋਈ ਵਿਸ਼ੈਲਾ ਸੱਪ ਜਾਂ ਕੋਈ ਖਤਰਨਾਕ ਕੀਟ ਜਦੋਂ ਡੰਗ ਜਾਂਦਾ ਤਾਂ ਉਸ ਦੇ ਜ਼ਹਿਰ ਨੂੰ ਕੰਟਰੋਲ ਕਰਨ ਵਾਸਤੇ ਵੀ ਪੱਥਰ ਚੱਟ ਦੇ ਪੱਤੇ ਦਾ ਰਸ ਅਸੀਂ ਪੱਥਰੀ ਦੇ ਵਾਸਤੇ ਵੀ ਬਹੁਤ ਵਧੀਆ ਚੀਜ਼ ਹੈ।
ਹੂੰ ਪੱਥਰੀ ਦਾ ਵੀ ਕਹਿ ਰਹੇ ਸੀ ਤੁਸੀਂ। ਹੂੰ
ਸੋ ਇਸ ਤਰ੍ਹਾਂ ਇਹ ਵੱਡਾ ਰੁੱਖ ਜਿਹੜਾ ਹੈਗਾ ਅਰਜਨ ਦਾ ਰੁੱਖ ਆ।
ਅੱਛਾ ਜੀ।
ਸੋ ਜਿਵੇਂ ਜੜੀ ਬੂਟੀਆਂ ਵਿੱਚ ਅਰਜਨ, ਜਿਵੇਂ ਪਾਂਡਵਾਂ ਦੇ ਸਭ ਤੋਂ ਸਟਰੋਂਗ ਅਰਜਨ ਸੀ, ਉਵੇਂ ਬਨਸਪਤੀ 'ਚ ਅਰਜਨ ਨੂੰ ਵੀ ਬਹੁਤ ਸਟਰੋਂਗ ਮੰਨਿਆ ਗਿਆ।
ਅੱਛਾ ਜੀ।
ਸੋ ਇਹਨਾਂ ਦਿਨਾਂ ਦੇ ਵਿੱਚ ਮਈ ਦੇ ਵਿੱਚ ਇਹਦਾ ਸੱਕ ਜਿਹੜਾ ਆ, ਅਪ੍ਰੈਲ ਮਈ ਦੇ ਵਿੱਚ ਇਹਦਾ ਸੱਕ ਉਤਰਨਾ ਸ਼ੁਰੂ ਹੋ ਜਾਂਦਾ ਹੈ।
ਹੂੰ ਹਾਂਜੀ।
ਸੋ ਉਹ ਸੱਕ ਨੂੰ ਅਸੀਂ ਲਾਹ ਕੇ ਰੱਖ ਸਕਦੇ ਹਾਂ।
ਹੂੰ
ਸੋ ਦਰਖਤਾਂ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ, ਜ਼ਰੂਰਤ ਤੋਂ ਵੱਧ ਉਹਦਾ ਸਕਿਨ ਲਾਹ ਕੇ ਦਰਖਤ ਨੂੰ ਡੈਮੇਜ ਨਹੀਂ ਕਰਨਾ ਚਾਹੀਦਾ ਗਾ।
ਮੈਂ ਜਿਹੜਾ ਉਖੜਿਆ ਵਾ ਉਹਨੂੰ।
ਹਾਂ, ਜਿਹੜਾ ਕੁਦਰਤੀ ਆਪਣੇ ਆਪ ਦੇ ਰਹੀ ਕੁਦਰਤ, ਉਹਨੂੰ ਲੈ ਕੇ ਅਗਰ ਅਸੀਂ ਰੈਗੂਲਰ ਯੂਜ਼ ਕਰਦੇ ਤਾਂ ਜ਼ਿੰਦਗੀ 'ਚ ਕਦੇ ਵੀ ਹਾਰਟ ਅਟੈਕ ਦੀ ਪ੍ਰੋਬਲਮ ਨਹੀਂ ਆਏਗੀ, ਬਲੋਕਸ ਦੀ ਪ੍ਰੋਬਲਮ ਨਹੀਂ ਆਏਗੀ।
ਹਾਂਜੀ। ਅੱਛਾ। ਹੂੰ
ਤੋਂ ਉਹ ਯੂਰਿਕ ਐਸਿਡ, ਕੈਸਟਰੋਲ ਵਰਗੀਆਂ ਚੀਜ਼ਾਂ ਤੇ ਵੀ ਉਹ ਕੰਟਰੋਲ,
ਹਾਂ, ਜਿਹੜਾ ਖੂਨ ਕੈਸਟਰੋਲ ਆਪਾਂ ਕਹਿੰਦੇ ਖੂਨ ਸੰਘਣਾ ਹੋ ਗਿਆ, ਅਰਜਨ ਉੱਥੇ ਕਾਰਗਰ ਆ।
ਹਾਂ ਖੂਨ ਸੰਘਣਾ ਉਹਨੂੰ ਵੀ ਠੀਕ ਕਰਦਾ। ਸੋ ਇਸੇ ਤਰ੍ਹਾਂ ਲੈਮਨ ਗਰਾਸ ਆ, ਜਿਸ ਤਰੀਕੇ ਨਾਲ ਸਾਡੀ ਇਹ ਬੈਲਟ ਨੇ, ਹਿੰਦੁਸਤਾਨ, ਪਾਕਿਸਤਾਨ, ਕਜ਼ਾਕਿਸਤਾਨ ਜਾਂ ਇਹ ਜਿਹੜੀਆਂ ਕੰਟਰੀਆਂ ਹੈਗੀਆਂ, ਇੱਥੇ ਅਸੀਂ ਬਹੁਤ ਸਾਰੀ ਮੈਡੀਸਿਨ ਜਿਹੜੀ ਵਰਤਦੇ ਹਾਂ, ਉਹਨਾਂ ਵਿੱਚ ਅਫੀਮ ਦੀ ਮਾਤਰਾ ਪਾਈ ਜਾਂਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਸੋ ਇਸੇ ਤਰ੍ਹਾਂ ਅਗਰ ਅਸੀਂ ਚੀਨੀਆਂ ਦੀ ਜਾਂ ਜਾਪਾਨੀਆਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਹੈਲਥ ਸਿਸਟਮ ਬਹੁਤ ਵੱਡਾ ਤੇ ਮਜ਼ਬੂਤ ਆ।
ਹੂੰ ਹੂੰ
ਉਹ 90 90, 95 95 ਸਾਲ ਤੱਕ ਲੋਕ ਫਿੱਟ ਨੇ।
ਹਾਂਜੀ।
ਉਹਨਾਂ ਦਾ ਕਾਰਨ ਇਹ ਆ ਕਿ ਉਹ ਲੈਮਨ ਗ੍ਰਾਸ ਦਾ ਅਰਕ ਜਾਂ ਇਹਨਾਂ ਦੇ ਪ੍ਰੋਡਕਟ ਵਰਤਦੇ ਆ।
ਓਕੇ।
ਸੋ ਇਹ ਆਮ ਹੀ ਛੋਟੀ ਜੀ ਜਿਹੜਾ ਆਪਾਂ ਗਮਲਿਆਂ ਦੇ ਵਿੱਚ ਵੀ ਘਰਾਂ 'ਚ ਲਾ ਕੇ ਆਪਣੇ ਆਪ ਨੂੰ ਫਿੱਟ ਤੇ ਤੰਦਰੁਸਤ ਰੱਖ ਸਕਦੇ, ਕਿਉਂਕਿ ਲੀਵਰ ਲਈ ਸਭ ਤੋਂ ਸਟਰੋਂਗ ਬੂਟੀ ਇਹ।
ਹਾਂ, ਗਮਲੇ 'ਚ ਲਾ ਸਕਦੇ ਹਾਂ। ਬਿਲਕੁਲ।
ਸੋ ਇਸ ਤਰ੍ਹਾਂ ਲੌਂਗ ਦਾ ਬੂਟਾ ਲੱਗਿਆ ਹੋਇਆ ਆ, ਹਰੀ ਇਲਾਇਚੀ ਦਾ ਬੂਟਾ ਲੱਗਿਆ ਹੋਇਆ ਆ।
ਹਾਂਜੀ।
ਸੋ ਜੇ ਇਹਨਾਂ ਨੂੰ ਕਲਾਈਮੇਟ ਦੇ ਹਿਸਾਬ ਨਾਲ ਲਾਉਣ ਵੇਲੇ ਪੰਜਾਬ ਦੇ ਵਿੱਚ ਜਿਵੇਂ ਆਪਾਂ ਲਾਏ ਆ, ਇੱਥੇ ਇਹਨਾਂ ਨੂੰ ਫਲ ਨਹੀਂ ਆ ਰਿਹਾ, ਤਾਂ ਅਸੀਂ ਇਹਨਾਂ ਦੇ ਪੱਤਿਆਂ ਦਾ ਸੇਵਨ ਕਰਕੇ ਦਵਾਈਆਂ ਦੇ ਰੂਪ ਵਿੱਚ ਵਰਤ ਕੇ ਆਪਣੇ ਆਪ ਨੂੰ ਫਿੱਟ ਰੱਖ ਸਕਦੇ ਹਾਂ।
ਹਾਂਜੀ। ਹੂੰ। ਅੱਛਾ ਜੀ।
ਸੋ ਇਹਨਾਂ ਦਿਨਾਂ ਵਿੱਚ ਆਪਾਂ ਦੇਖਦੇ ਹਾਂ ਵੀ ਜਦੋਂ ਸਰਦੀਆਂ ਹੁੰਦੀਆਂ ਤਾਂ ਸਾਰੀਆਂ ਤੁਲਸੀਆਂ ਖਤਮ ਹੋ ਜਾਂਦੀਆਂ।
ਜੀ।
ਆਮ ਤੌਰ ਤੇ ਰਾਮਾ, ਸ਼ਾਮਾ ਜਾਂ ਕਈ ਤਰ੍ਹਾਂ ਦੀਆਂ ਤੁਲਸੀਆਂ ਆਪਾਂ ਵਰਤੀਆਂ ਜਾਂ ਵਰਤਦੇ ਹਾਂ, ਪਰ ਜਿਹੜੀ ਬਣ ਤੁਲਸੀ ਆ ਇਹ ਸਦਾਬਹਾਰ ਨੇ ਔਰ ਇਹ ਸਾਰੇ ਤਰ੍ਹਾਂ ਦੇ ਬੁਖਾਰਾਂ ਦੇ ਵਿੱਚ ਤੇ ਹਰ ਤਰ੍ਹਾਂ ਦੇ ਰੋਗਾਂ ਦੇ ਵਿੱਚ ਕੰਮ ਆਉਂਦੀ।
ਇਹ ਬਣ ਤੁਲਸੀ ਆ। ਜੀ। ਹੂੰ
ਸੋ ਸੰਗਤਾਂ ਨੂੰ ਵੀ ਅਪੀਲ ਕਰਾਂਗੇ ਵੀ ਜਿਹੜੇ ਕਹਿੰਦੇ ਵੀ ਸਾਡੇ ਘਰਾਂ ਦੇ ਵਿੱਚ ਜਗ੍ਹਾ ਨਹੀਂ ਹੈਗੀ, ਅਗਰ ਤੁਸੀਂ ਤੁਲਸੀ ਦਾ ਇੱਕ ਬੂਟਾ ਘਰ ਵਿੱਚ ਲਾਇਆ ਹੋਇਆ ਤੇ 52 ਗਜ ਤੱਕ ਉਹ ਉੱਥੋਂ ਦੇ ਕਲਾਈਮੇਟ ਨੂੰ ਸਾਫ਼ ਸੁਥਰਾ ਤੇ ਸ਼ੁੱਧ ਰੱਖੇਗਾ, ਤੇ ਉੱਥੇ ਕਾਲੀ ਮਿਰਚ, ਤੁਲਸੀ ਦੇ ਪੱਤੇ ਤੇ ਹੋਰ ਬਹੁਤ ਸਾਰੀਆਂ ਚੀਜ਼ਾਂ ਦਾ ਅਸੀਂ ਕਾੜਾ ਬਣਾ ਕੇ ਪੀਣ ਦੇ ਨਾਲ ਈਵਨ ਕੈਂਸਰ ਵਰਗੀਆਂ ਬਿਮਾਰੀਆਂ ਨੂੰ ਨਿਜਾਤ ਪਾਉਂਦੀ ਤੁਲਸੀ।
ਹੂੰ ਹਾਂਜੀ। ਹੂੰ ਹੂੰ
ਜਿਹੜੇ ਨਵੇਂ ਰਿਸਰਚ ਹੋਏ ਇਸ ਟਾਈਮ, ਉਹਦੇ ਮੁਤਾਬਕ ਤੁਲਸੀ ਰੈਗੂਲਰ ਲੈਣ ਵਾਲੇ ਬੰਦੇ ਨੂੰ ਜ਼ਿੰਦਗੀ 'ਚ ਕੈਂਸਰ ਨਹੀਂ ਹੋ ਸਕਦਾ।
ਅੱਛਾ। ਹੂੰ ਹੂੰ
ਸੋ ਇਹ ਸਾਡੇ ਘਰਾਂ ਦੇ ਵਿੱਚ ਹੋਣੇ ਚਾਹੀਦੇ ਆ।
ਹੂੰ
ਸੋ ਇਹਨਾਂ ਚੀਜ਼ਾਂ ਨੂੰ ਅਸੀਂ ਗਮਲਿਆਂ ਦੇ ਵਿੱਚ ਪੱਥਰ ਚੱਟ ਲਾ ਸਕਦੇ ਹਾਂ, ਲੈਮਨ ਗ੍ਰਾਸ ਲਾ ਸਕਦੇ ਹਾਂ, ਐਲੋਵੀਰਾ ਲਾ ਸਕਦੇ ਹਾਂ।
ਐਲੋਵੇਰਾ ਵੀ ਲਾ।
ਸੈਂਕੜੇ ਹਜ਼ਾਰਾਂ ਰੋਗਾਂ ਦਾ ਹੱਲ ਹੈਗਾ ਐਲੋਵੀਰਾ।
ਹਾਂਜੀ, ਐਲੋਵੇਰਾ ਵੈਸੇ ਤਾਂ ਇਕੱਲਾ ਹੁਣ ਬਿਊਟੀ ਪ੍ਰੋਡਕਟਸ ਲਈ ਵਰਤਿਆ ਜਾਂਦਾ ਵੇ, ਉਹ ਹੋਰ ਕੀ ਫਾਇਦਾ ਹੋਰ ਇਹਦਾ?
ਸਕੀ ਹਾਂ ਨਹੀਂ, ਪਰ ਹੋਰ ਦੇਖੋ, ਜੇ ਤੁਸੀਂ ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਹੈਗੀ ਆ ਜਾਂ ਪੇਟ ਦੇ ਵਿੱਚ ਕੋਈ ਪ੍ਰੋਬਲਮ ਹੈਗੀ ਆ, ਪਾਚਨ ਸ਼ਕਤੀ ਦੀ ਕੋਈ ਪ੍ਰੋਬਲਮ ਹੈਗੀ ਆ, ਫੂਡ ਪੋਇਜ਼ਨ ਦੀ ਕੋਈ ਪ੍ਰੋਬਲਮ ਹੈਗੀ ਆ, ਤਾਂ ਉਹ ਰੈਗੂਲਰ ਜਿਹੜਾ ਆ ਉਹ ਇੱਕ ਅੱਧਾ ਚਮਚਾ ਉਹਦਾ ਐਲੋਵੇਰਾ ਦੇ ਰਸ ਦਾ ਜਾਂ ਐਲੋਵੇਰਾ ਨੂੰ ਆਪਾਂ ਤੋੜ ਕੇ ਤੇ ਹਾਂ ਗੂੰਦ ਜਿਹਾ ਹੁੰਦਾ ਉਹ ਲੈਣੇ।
ਹਾਂਜੀ। ਹੂੰ ਹਾਂ, ਜਿਹੜਾ ਗੂੰਦ ਜਿਹਾ ਹੁੰਦਾ ਸਾਰਾ। ਠੀਕ ਹੈ
ਸੋ ਇੱਕ ਹੋਰ ਤਰੀਕਾ ਹੈਗਾ, ਜਦੋਂ ਅਸੀਂ ਐਲੋਵੇਰਾ ਨੂੰ ਕੱਟਣਾ ਆ ਤਾਂ ਉਹਦੇ ਵਿੱਚ ਜਿਹੜਾ ਪੀਲੇ ਰੰਗ ਦਾ ਤਰਲ ਪਦਾਰਥ ਨਿਕਲਦਾ ਉਸ ਨੂੰ ਸਾਫ਼ ਕਰ ਲੈਣਾ।
ਜੀ।
ਉਹ ਥੋੜ੍ਹਾ ਜਿਹਾ ਕੌੜਾ ਹੁੰਦਾ ਉਹ, ਤੇ ਉਹਦੇ ਨਾਲ ਖਾਣ ਨਾਲ ਉਲਟੀ ਵੀ ਆ ਸਕਦੀ।
ਓਕੇ। ਹੂੰ
ਸੋ ਇਹ ਜ਼ਰੂਰੀ ਆ, ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਆ ਵੀ ਪੂਦਨਾ, ਤੁਲਸੀ, ਐਲੋਵੇਰਾ, ਲੈਮਨ ਗ੍ਰਾਸ, ਪੱਥਰ ਚੱਟ, ਸੋ ਇਹ ਅਕਰਕਰਾ, ਇਹ ਸਾਰੀਆਂ ਚੀਜ਼ਾਂ ਅਸੀਂ ਘਰਾਂ ਦੇ ਵਿੱਚ ਗਮਲਿਆਂ 'ਚ ਲਾ ਸਕਦੇ ਹਾਂ ਤੇ ਸੈਂਕੜੇ ਹਜ਼ਾਰਾਂ ਰੋਗਾਂ ਦਾ ਹੱਲ ਨੇ ਇਹ।
ਹੂੰ ਲਾ ਸਕਦੇ ਹਾਂ। ਹੂੰ
ਸੋ ਇਸੇ ਤਰ੍ਹਾਂ ਆਪਾਂ ਅਰਜਨ ਦੀ ਗੱਲ ਕੀਤੀ ਸੀ, ਫਿਰ ਇਹ ਸੁਹੰਜਣੇ ਦਾ ਟਰੀ ਆ।
ਹਾਂਜੀ।
ਸੋ ਅੱਜ ਪੂਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਪ੍ਰੋਡਕਟ ਜਿਹੜਾ ਵਿਕ ਰਿਹਾ ਸੁਹੰਜਣੇ ਦਾ।
ਹਾਂਜੀ।
ਨਵੀਆਂ ਰਿਸਰਚਾਂ ਦੇ ਮੁਤਾਬਕ 250 ਤੋਂ 300 ਤਰ੍ਹਾਂ ਦੇ ਰੋਗ ਜਿਹੜੇ ਪੈਦਾ ਹੋ ਰਹੇ ਨੇ ਤੇ ਉਹਨਾਂ 'ਚ ਕੰਮ ਆਉਂਦਾ ਆ।
ਹੂੰ ਹੂੰ
ਸੋ ਅਗਰ ਇੱਕ ਕੈਲਸ਼ੀਅਮ ਬੋਡੀ 'ਚ ਘੱਟ ਹੋ ਜਾਂਦਾ ਤੇ 80 ਤੋਂ 100 ਤਰ੍ਹਾਂ ਦੇ ਰੋਗ ਪੈਦਾ ਹੁੰਦੇ।
ਹੂੰ
ਸੋ ਇਹਦੇ 8-10 ਪੱਤੇ ਤੋੜ ਕੇ ਖਾਣ ਦੇ ਨਾਲ ਰੈਗੂਲਰ ਤੁਹਾਡੇ ਸਰੀਰ 'ਚ ਕੈਲਸ਼ੀਅਮ ਦੀ ਮਾਤਰਾ ਪੂਰੀ ਰਹੂਗੀ। ਸਮਝ ਲਓ ਕਿ 10-20 ਪੱਤੇ ਖਾਧੇ ਤੇ ਇੱਕ ਗਲਾਸ ਦੁੱਧ ਪੀ ਲਿਆ, ਜਿੰਨਾ ਇੱਕ ਗਲਾਸ ਦੁੱਧ ਵਿੱਚੋਂ ਕੈਲਸ਼ੀਅਮ ਮਿਲਣਾ ਓਨਾ ਥੋੜ੍ਹੇ ਜਿਹੇ ਪੱਤਿਆਂ 'ਚੋਂ ਮਿਲ ਜਾਣਾ।
ਅੱਛਾ, ਸੁਹਾਂਜਣਾ ਇੰਨਾ ਸਟਰੋਂਗ ਆ।
ਸੋ ਹਾਂ, ਇਹਦਾ ਖਾਣ ਦਾ ਤਰੀਕਾ ਵੀ ਛਾਵੇਂ ਸੁਕਾ ਕੇ ਪਾਊਡਰ ਵੀ ਬਣਾ ਸਕਦੇ ਹਾਂ।
ਜੀ।
ਜੇ ਪੂਰੀ ਫੈਮਿਲੀ ਆਪਾਂ ਪੰਜ ਸੱਤ ਪਰਿਵਾਰਾਂ ਦੇ ਜੀ ਆਪਾਂ ਘਰੇ ਸਬਜ਼ੀ ਬਣਾਉਂਦੇ ਆ ਤਾਂ ਉਹਦੇ 'ਚ ਥੋੜ੍ਹੇ ਜਿਹੇ ਪੱਤੇ ਤੋੜ ਕੇ ਸਬਜ਼ੀ 'ਚ ਹੀ ਪਾ ਲਓ।
ਠੀਕ ਹੈ।
ਤੇ ਉਹ ਸਾਰਿਆਂ ਨੂੰ ਉਹਦਾ ਫਾਇਦਾ ਮਿਲ ਸਕਦਾ।
ਸਹੀ ਹੈ।
ਸੋ ਇਸ ਤਰ੍ਹਾਂ ਕੜੀ ਪੱਤਾ ਆ, ਸਾਡੀ ਇਨਸਾਈਡ ਆਊਟਸਾਈਡ ਜਿੰਨੀ ਵੀ ਸਾਡੀ ਬਾਡੀ ਦੇ ਵਿੱਚ ਸਕਿਨ ਦੀ ਪ੍ਰੋਬਲਮ ਆ, ਅਲਰਜੀ ਦੀ ਪ੍ਰੋਬਲਮ ਹੋ ਜਾਂਦੀ ਆ, ਉਹਨੂੰ ਕੜੀ ਪੱਤਾ ਠੀਕ ਕਰਦਾ। ਇਸੇ ਤਰ੍ਹਾਂ ਪਿੱਛੇ ਚਲੋ ਬਦਾਮ ਦੇ ਬੂਟੇ ਲੱਗੇ ਹੋਏ ਨੇ। ਸੋ ਇਹ ਸਾਰੇ ਕੜੀ ਪੱਤਾ ਜਿਹੜਾ ਸਾਨੂੰ ਰੈਗੂਲਰ ਅਗਰ ਕੋਈ 5-6 ਪੱਤੇ ਰੋਜ਼ ਦੇ ਵੀ ਵਰਤੀ ਜਾਵੇ ਤਾਂ ਉਹਨੂੰ ਕਦੇ ਵੀ ਸਾਡੀ ਜਿਹੜੀ ਸਕਿਨ ਦੀ ਪ੍ਰੋਬਲਮ ਨਹੀਂ ਆ ਸਕਦੀ।
ਜੀ, ਠੀਕ ਹੈ ਜੀ।
ਸੋ ਇਸ ਕਰਕੇ ਸਾਨੂੰ ਸਾਰਿਆਂ ਨੂੰ ਇਹ ਚੀਜ਼ਾਂ ਕਿਤੇ ਲਾਉਣੀਆਂ ਵੀ ਚਾਹੀਦੀਆਂ ਆ।
ਬਿਲਕੁਲ।
ਤੇ ਆਯੁਰਵੈਦ ਵੱਲ, ਹਰਬਲ ਵੱਲ ਸਾਨੂੰ ਮੁੜਨਾ ਚਾਹੀਦਾ।
ਬਿਲਕੁਲ।
ਸੋ ਸਾਡੇ ਹੈਲਥ ਸਿਸਟਮ ਨੂੰ ਮਜ਼ਬੂਤ ਕਰਨ ਲਈ ਪੰਛੀਆਂ ਦਾ ਬਹੁਤ ਵੱਡਾ ਯੋਗਦਾਨ। ਸੋ ਇੱਥੇ ਵੀ ਪੰਛੀਆਂ ਦੇ ਨਹਾਉਣ ਧੋਣ ਵਾਸਤੇ ਜਿੱਥੇ ਆਪਾਂ ਛੱਪੜ ਬਣਾਇਆ, ਤੇ ਘਰਾਂ ਦੇ ਵਿੱਚ ਵੀ ਸਾਨੂੰ ਪੰਛੀਆਂ ਨੂੰ ਉਹਨਾਂ ਦੇ ਰੈਣ ਬਸੇਰੇ ਮਹਿਫੂਜ਼ ਰੱਖਣੇ ਚਾਹੀਦੇ, ਉਹਨਾਂ ਨੂੰ ਬਚਾਉਣਾ ਚਾਹੀਦਾ ਆ।
ਜੀ।
ਕਿਤੇ ਨਾ ਕਿਤੇ ਇਹ ਸਾਡੇ ਕਲਾਈਮੇਟ ਨੂੰ ਸਾਫ਼ ਸੁਥਰਾ ਤੇ ਸਾਨੂੰ ਨਿਰੋਗੀ ਹੋਣ ਵਾਸਤੇ ਬਚਾਉਂਦੇ ਨੇ।
ਬਿਲਕੁਲ। ਅੱਛਾ, ਇਹ ਇੰਨੇ ਬੂਟੀਆਂ ਜਾਂ ਹਰਬਲ ਪਲਾਂਟਸ ਤੇ ਇੱਥੇ ਹੈਗੇ ਆ, ਇਸ ਤੋਂ ਲਹਿਦਾ ਕੋਈ ਹੋਰ ਚੀਜ਼ਾਂ ਜਿਹੜੀਆਂ ਆਪਣੇ ਘਰਾਂ 'ਚ ਆਮ ਹੁੰਦੀਆਂ ਪਰ ਆਪਾਂ ਉਹਨਾਂ ਨੂੰ ਵਰਤਦੇ ਨਹੀਂ ਆ, ਕੁਝ ਹੈ ਇਦਾਂ ਦੀਆਂ ਚੀਜ਼ਾਂ?
ਸੋ ਇਸ ਤਰ੍ਹਾਂ ਆਮ ਤੌਰ ਤੇ ਜੇ ਕਿਸੇ ਨੂੰ ਦਵਾਈਆਂ ਵਾਲੇ ਬੂਟਿਆਂ ਦਾ ਨਾ ਨੌਲੇਜ ਹੋਵੇ ਤੇ ਅਗਲਾ ਫਰੂਟ ਸਮਝ ਕੇ ਬੂਟੇ ਲਾ ਲੈਂਦਾ।
ਹਾਂਜੀ।
ਜਿਵੇਂ ਆਮ ਤੌਰ ਤੇ ਮੈਂ ਗੱਲ ਕਰਾਂ ਤਾਂ ਜਾਮਣ ਆਮ ਹੀ ਦਰਖਤ ਮਿਲਦਾ, ਪਰ ਜੇ ਅਸੀਂ ਕੇਸਾਧਾਰੀ ਹੈਗੇ ਆ ਚਾਹੇ ਨਹੀਂ, ਸਾਡੇ ਸਰੀਰ ਦੇ ਅੰਦਰ ਰੋਮ ਚਲੇ ਜਾਂਦੇ ਆ ਜਾਂ ਕੋਈ ਐਸੀ ਚੀਜ਼ ਚਲੀ ਜਾਂਦੀ ਜਿਹੜੀ ਕੋਈ ਦਵਾਈਆਂ ਨਹੀਂ ਗਾਲ ਸਕਦੀਆਂ।
ਹਾਂਜੀ। ਜੀ,
ਸੋ ਜਾਮਣ ਆਯੁਰਵੇਦ ਕਹਿੰਦਾ ਵੀ 6 ਜਾਮਣ ਵੀ ਤੁਸੀਂ ਖਾ ਲਏ ਤੇ ਤੁਸੀਂ ਠੀਕ ਹੋ ਜਾਓਗੇ।
ਅੱਛਾ।
ਪਰ ਵੱਧ ਤੋਂ ਵੱਧ ਫਰੂਟ ਜਿਹੜਾ ਜਾਮਣ ਦਾ ਸਾਨੂੰ ਖਾਣਾ ਚਾਹੀਦਾ ਤਾਂ ਕਿ ਅਸੀਂ ਆਪਣੇ ਆਪ ਨੂੰ ਫਿਟ ਰੱਖ ਸਕੀਏ। ਜਿਹੜੀ ਅੰਦਰ ਸਾਡੇ ਚੀਜ਼ ਮਾੜੀ ਚਲੀ ਗਈ ਆ ਜਾਂ ਰੋਮ ਚਲੇ ਗਏ, ਵਾਲ ਚਲੇ ਗਏ, ਉਹ ਬਾਹਰ ਆ ਜਾਣ, ਗਲ ਜਾਣ ਤੇ ਅਸੀਂ ਠੀਕ ਰਹੀਏ। ਤੇ ਇਸੇ ਤਰ੍ਹਾਂ ਜਿਵੇਂ ਕਿਸੇ ਦੇ ਘਰ ਆੜੂ ਦਾ ਬੂਟਾ ਲੱਗਿਆ, ਸਾਲ ਭਰ ਅਸੀਂ ਆੜੂ ਨਹੀਂ ਖਾ ਸਕਦੇ ਉਹਨੂੰ, ਕਿਉਂਕਿ ਫਰੂਟ ਸਮੇਂ ਸਿਰ ਆਉਣਾ ਹੈ।
ਬਿਲਕੁਲ।
ਸੋ ਜੇ ਥੋੜੀ ਬਹੁਤੀ ਪੇਟ ਦੇ ਦਰਦ ਦੇ ਸੰਬੰਧੀ ਕੋਈ ਪ੍ਰੋਬਲਮ ਆਈ ਆ ਤਾਂ ਤੁਸੀਂ ਆੜੂ ਦੇ ਪੱਤੇ ਲਓ, ਉਹਨਾਂ ਦਾ ਕਾੜਾ ਬਣਾਓ ਤੇ ਪੀਓ।
ਓਕੇ।
ਉਹਦੇ ਲਈ ਵੀ ਲਾਹੇਵੰਦ ਨੇ। ਇਸੇ ਤਰ੍ਹਾਂ ਸਾਨੂੰ ਆਪਣੇ ਲੀਵਰ ਨੂੰ ਮਜ਼ਬੂਤ ਰੱਖਣ ਲਈ ਆਲੂ ਬੁਖਾਰੇ ਦਾ ਕਿਸੇ ਦੇ ਘਰ ਬੂਟਾ ਹੈਗਾ ਆ, ਤਾਂ ਉਹ ਜਿੰਨਾ ਫਰੂਟ ਉਹ ਛਕਦੇ ਆ ਠੀਕ ਆ, ਜਿਹੜਾ ਵਾਧੂ ਦਾ ਫਰੂਟ ਆ ਉਹਨੂੰ ਡਰਾਈ ਕਰਕੇ ਸੁਕਾ ਕੇ ਰੱਖ ਸਕਦੇ ਆ।
ਹਾਂਜੀ, ਜੀ।
ਤੇ ਔਨ ਸੀਜ਼ਨ ਜਦੋਂ ਸਾਡੇ ਸੀਜ਼ਨ ਫਰੂਟ ਦਾ ਸੀਜ਼ਨ ਨਹੀਂ ਹੈਗਾ, ਉਹ ਆਲੂ ਬੁਖਾਰਿਆਂ ਨੂੰ ਜੇ ਕਿਸੇ ਦੇ ਨਹੀਂ ਵੀ ਹੈਗਾ ਤਾਂ ਮੁੱਲ ਲਿਆ ਕੇ ਆਲੂ ਬੁਖਾਰਾ ਸੁੱਕਾ ਵੀ ਘਰੇ ਰੱਖ ਸਕਦੇ ਆ। ਹਫ਼ਤੇ 'ਚ ਇੱਕ ਦਿਨ ਜ਼ਰੂਰ ਕਰੋ ਕਿ ਕੱਚ ਦੇ ਬਰਤਨ ਦੇ ਵਿੱਚ ਆਲੂ ਬੁਖਾਰੇ ਨੂੰ ਭਿਉਂ ਕੇ ਰੱਖ ਦਿਓ, ਸਵੇਰ ਨੂੰ ਉਸ ਨੂੰ ਮਲਚ ਕਰਕੇ ਸਾਫ਼ ਤੇ ਉਹਨੂੰ ਤੁਸੀਂ ਛਕ ਲਓ। ਸੋ ਇਹ ਲੀਵਰ ਨੂੰ ਆਪਾਂ ਇਸ ਤਰ੍ਹਾਂ ਠੀਕ ਰੱਖ ਸਕਦੇ ਹਾਂ। ਅਪੀਲ ਆ ਕਿ ਪੂਦਨਾ ਹਰ ਘਰ ਦੇ ਵਿੱਚ ਹੋਣਾ ਚਾਹੀਦਾ ਹੈ ਤੇ ਤੁਲਸੀ ਹਰ ਘਰ ਦੇ ਵਿੱਚ ਹੋਣੀ ਚਾਹੀਦੀ ਆ।
ਜੀ।
ਸੋ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, ਜਿਵੇਂ ਨਿੰਮ ਦੇ ਦਰਖਤ ਆਮ ਆਪਾਂ ਨੂੰ ਰੋਡਾਂ ਤੇ ਮਿਲ ਜਾਂਦੇ ਆ।
ਹਾਂਜੀ।
ਸੋ ਜਿਵੇਂ ਕਿਸੇ ਨੂੰ ਪੀਲੀਆ ਹੋ ਜਾਂਦਾ ਤੇ ਬਹੁਤ ਮਹਿੰਗੀਆਂ ਮਹਿੰਗੀਆਂ ਦਵਾਈਆਂ ਲੈਂਦੇ ਅਸੀਂ।
ਹਾਂਜੀ।
ਤਾਂ ਉਹਦੇ ਲਈ ਕੀ ਆ ਕਿ ਉਹਦੀਆਂ ਕੋਮਲ ਸੌਫਟ ਪੱਤੀਆਂ ਜਿਹੜੀਆਂ ਲੈ ਲਓ ਨਿੰਮ ਦੀਆਂ, ਉਹਦੀਆਂ ਕੁਰੰਬਲਾਂ, ਤੇ ਉਹਨਾਂ ਦਾ ਤੁਸੀਂ ਅਰਕ ਕੱਢ ਲਓ।
ਜੀ।
ਅਰਕ ਕੱਢ ਕੇ ਤੇ ਉਹਦੇ ਵਿੱਚ ਧਾਗੇ ਵਾਲੀ ਮਿਸ਼ਰੀ ਪਾ ਕੇ ਤਾਂ ਫਿਰ ਉਹਨੂੰ ਬੋਇਲਿੰਗ ਕਰਨਾ, ਅੱਧਾ ਕੁ ਲੀਟਰ ਪਾਣੀ ਲੈ ਲਓ।
ਸਹੀ ਹੈ।
ਬੋਇਲਿੰਗ ਕਰਕੇ ਫਿਰ ਉਹਨੂੰ ਥੋੜਾ ਕੋਸਾ ਠੰਡਾ ਕਰਕੇ ਤੇ ਉਹ ਛਕ ਲਓ ਤੁਸੀਂ, ਤੇ ਪੀਲੀਆ ਜਿਹੜਾ ਉਹ ਠੀਕ ਹੋ ਜਾਏਗਾ ਕੁਝ ਦਿਨਾਂ ਦੇ ਸੇਵਨ ਦੇ ਨਾਲ।
ਸਹੀ ਹੈ।
ਸੋ ਇਹ ਇਸ ਤਰ੍ਹਾਂ ਜਿਵੇਂ ਸਵੈਰਸ ਹੁੰਦੇ ਜਿਹੜੇ ਕਈ ਤਰ੍ਹਾਂ ਦੇ, ਜਿਵੇਂ ਅਦਰਕ ਆ, ਲਸਣ ਆ, ਇਹ ਵੀ ਦਵਾਈਆਂ ਦੇ ਵਿੱਚ ਅਸੀਂ ਦਵਾਈ ਤੌਰ ਤੇ ਇਸਤੇਮਾਲ ਕਰ ਸਕਦੇ ਹਾਂ। ਲਸਣ ਦਾ ਅਚਾਰ ਪਾ ਸਕਦੇ ਹਾਂ। ਅੱਜ ਸਾਡੇ ਘਰਾਂ ਦੇ ਵਿੱਚ ਜਿੱਥੇ ਜਿਹੜੀ ਆ ਉਹ ਇੱਕ ਜਿਹੜੀ ਸੈਂਕੜੇ ਸਾਲ ਤੋਂ ਇੱਕ ਪਰੰਪਰਾ ਸੀ, ਹਜ਼ਾਰਾਂ ਸਾਲਾਂ ਤੋਂ, ਕਿ ਅੱਜ ਬਹੁਤ ਸਾਰੇ ਘਰਾਂ 'ਚ ਇੱਕ ਡਰਾਇਆ ਜਾਂਦਾ ਸਾਨੂੰ ਕਿ ਨਹੀਂ ਜੀ, ਲਾਲ ਮਿਰਚ ਨਹੀਂ ਖਾਣੀ, ਬਵਾਸੀਰ ਦੀਆਂ ਪ੍ਰੋਬਲਮ ਕ੍ਰੀਏਟ ਹੋ ਜਾਣਗੀਆਂ, ਇਹ ਚੀਜ਼ਾਂ ਨਹੀਂ। ਪਰ ਜਿੱਥੇ ਹੁਣ ਨਵੀਆਂ ਰਿਸਰਚਾਂ ਦੇ ਮੁਤਾਬਕ ਬਵਾਸੀਰ ਤੇ ਕੈਂਸਰ ਵਰਗੀਆਂ ਬਿਮਾਰੀਆਂ ਦੇ ਹੱਲ ਦੇ ਲਈ ਲਾਲ ਮਿਰਚ ਦੇ ਸੀਡ ਤੋਂ ਦਵਾਈਆਂ ਤਿਆਰ ਹੋ ਰਹੀਆਂ।
ਹਾਂ, ਉਹਨਾਂ ਦਾ ਬੀਜ ਵਰਤਿਆ ਜਾਂਦਾ।
ਬੀਜ ਵਰਤਿਆ ਜਾਂਦਾ। ਸੋ ਸਾਨੂੰ ਕਿਤੇ ਨਾ ਕਿਤੇ ਉਹੀ ਅੱਜ ਪੁਰਾਣੇ ਕੂੰਡੇ ਡੰਡੇ ਤੇ ਜਾਂ ਪੱਥਰ ਸਲਵੱਟਾ ਜਿਹਨੂੰ ਕਹਿ ਦਿੰਦੇ ਆ, ਉਹ ਮਿਰਚਾਂ ਦੇ ਬੀਆਂ ਨੂੰ ਰਗੜ ਕੇ ਤੇ ਉਹਨਾਂ ਨੂੰ ਘੈਂ ਕਰਕੇ ਕਹਿ ਵੀ ਮਤਲਬ ਉਹਨਾਂ ਨੂੰ ਉਹ ਸਾਨੂੰ ਅੱਜ ਚਟਣੀ ਛੱਡ ਦਿੱਤੀ ਆ। ਸੋ ਜਿਵੇਂ ਆਪਾਂ ਚਟਣੀ ਦੀ, ਲਾਲ ਮਿਰਚਾਂ ਦੀ ਚਟਣੀ ਦੀ ਗੱਲ ਕੀਤੀ, ਇਸੇ ਤਰ੍ਹਾਂ ਅੱਜ ਸਾਡੇ ਬੱਚੇ ਬੱਚੀਆਂ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਜਿਹੜੀ ਆ ਰਹੀ ਆ, ਮੇਜਰ ਪ੍ਰੋਬਲਮ, ਜਿਵੇਂ ਲਕੋਰੀਓ ਦੀਆਂ ਪ੍ਰੋਬਲਮ ਆ ਰਹੀ ਆ, ਹੋਰ ਲੇਡੀਜ਼ ਦੇ ਬਹੁਤ ਸਾਰੇ ਰੋਗਾਂ ਦੀਆਂ, ਮਰਦਾਂ ਦੇ ਬਹੁਤ ਸਾਰੇ ਰੋਗਾਂ ਦੀ ਪ੍ਰੋਬਲਮ ਆ ਰਹੀ ਆ। ਕਿਤੇ ਨਾ ਕਿਤੇ ਅਸੀਂ ਉਹ ਜਿਹੜੀਆਂ ਪੌਸ਼ਟਿਕ ਚੀਜ਼ਾਂ ਖਾਣੀਆਂ ਛੱਡ ਦਿੱਤੀਆਂ। ਜਿਵੇਂ ਕਿ ਮੈਂ ਗੱਲ ਕਰਾਂ ਕਿ 5000 ਸਾਲ ਤੋਂ ਅਸੀਂ ਬਾਜਰਾ ਖਾ ਰਹੇ ਸੀ, ਪਰ ਅੱਜ ਅਸੀਂ ਸਾਰਾ ਸਾਲ ਭਰ ਕਣਕ ਹੀ ਖਾ ਰਹੇ ਹਾਂ। ਸੋ ਉਹ ਸਾਡੇ ਸਰੀਰ ਨੂੰ ਤੰਦਰੁਸਤ ਤੇ ਫਿੱਟ ਰੱਖਦਾ ਸੀ। ਫਿਰ ਜਦੋਂ ਅਸੀਂ ਜਿਹੜਾ ਉਹ ਚਿੱਬੜ ਦੀ ਗੱਲ ਕਰ ਰਹੇ ਸੀ ਆਪਾਂ, ਇੱਕ ਪਾਸੇ ਤੁਸੀਂ 20 ਸੇਬ ਖਾ ਲਓ ਤੇ ਇੱਕ ਪਾਸੇ ਛੋਟਾ ਜਿਹਾ ਇੱਕ ਚਿੱਬੜ ਖਾ ਲਓ, ਉਹਦੀ ਜਿਹੜੀ ਤਾਕਤ ਆ ਉਹ 20 ਸੇਬ ਦੇ ਬਰਾਬਰ ਆ। ਤੇ ਉਹਨੂੰ ਜੇ ਸਾਰਾ ਸਾਲ ਅਸੀਂ ਨਹੀਂ ਖਾ ਸਕਦੇ ਤੇ ਸੀਜ਼ਨਲੀ ਉਹਨੂੰ ਲੈ ਲਓ, ਉਹਨੂੰ ਕੱਟ ਕੇ ਸੁਕਾ ਕੇ ਰੱਖ ਸਕਦੇ ਹਾਂ ਤੇ ਜਦੋਂ ਸਾਡਾ ਮਨ ਆ ਅਸੀਂ ਉਹਨੂੰ ਦਵਾਈ ਤੌਰ ਤੇ ਵਰਤੋ। ਉਹਦੀ ਚਟਣੀ ਬਣਾ ਕੇ ਅਸੀਂ ਦਵਾਈ ਤੌਰ ਤੇ ਵਰਤ ਸਕਦੇ ਹਾਂ।
ਫਿਰ ਇਸ ਹਿਸਾਬ ਨਾਲ ਚਿੱਬੜ ਦੇ ਤਾਂ ਬਹੁਤ ਫਾਇਦੇ ਨੇ ਜੀ, ਹਨਾ?
ਹਾਂ, ਚਿੱਬੜ ਦੇ ਬਹੁਤ ਫਾਇਦੇ ਆ। ਸਾਨੂੰ ਇਹਨਾਂ ਚੀਜ਼ਾਂ ਨੂੰ ਵਰਤ ਕੇ ਆਪਣੇ ਆਪ ਨੂੰ ਫਿੱਟ ਰੱਖਣਾ ਚਾਹੀਦਾ।
ਅੱਗੇ ਤਾਂ ਆਮ ਹੁੰਦੇ ਸੀ ਆਪਣੀਆਂ ਵੱਟਾਂ ਤੇ।
ਸੋ ਆਮ ਨਰਮੇ ਦੇ ਜਦੋਂ ਚੁਗਾਈ ਕਰਦੀਆਂ ਸੀ ਲੇਡੀਜ਼ ਤੇ ਉਹ ਉਹਨਾਂ ਨੂੰ ਤੋੜ ਕੇ ਤੇ ਵਰਤਦੇ ਸੀ ਤੇ ਘਰਾਂ ਦੇ ਵਿੱਚ ਆਮ ਵਰਤਿਆ ਜਾਂਦਾ ਸੀ।
ਸਹੀ ਹੈ ਜੀ। ਇੱਕ ਆ ਵੱਡਾ ਦਰਖਤ ਪਿੱਛੇ ਕਾਹਦਾ ਲੱਗਾ ਫਲ ਕੋਈ?
ਸੋ ਇੱਕ ਉਹ ਪੂਰੀ ਲਾਈਨ ਹੀ ਆ ਜਿਹੜਾ ਇਹ ਢੇਊ ਆ, ਜਿਹਦਾ ਅਚਾਰ ਪੈਂਦਾ ਤੇ ਬਹੁਤ ਸਾਰੀਆਂ ਰੋਗਾਂ ਤੋਂ ਵੀ ਸਾਨੂੰ ਨਿਜਾਤ ਪਾਉਂਦਾ ਆ।
ਅੱਛਾ ਜੀ।
ਤਾਂ ਆਮ ਤੌਰ ਤੇ ਢੇਊ ਦਾ ਅਚਾਰ ਅਸੀਂ ਵਰਤਦੇ ਸੀ। ਇਸ ਤਰ੍ਹਾਂ ਉਹਦੇ ਥੱਲੇ ਇੱਕ ਕੈਂਥ ਦਾ ਬੂਟਾ ਆ।
ਜੀ।
ਕੈਂਥ ਵੀ ਇੱਕ ਬਹੁਤ ਸੈਂਕੜੇ ਸਾਲ, 200-250 ਸਾਲ ਜਿਹੜਾ ਦਰਖਤ ਦੀ ਉਮਰ ਹੋ ਜਾਂਦੀ ਆ।
ਹੂੰ।
ਤੋ ਇਸ ਦਾ ਜਿਹੜਾ ਲੱਗਣ ਵਾਲਾ ਫਲ ਆ, ਉਹ ਜਿੰਨਾ ਆਪ ਸਟਰੋਂਗਲੀ ਹੁੰਦਾ ਆ, ਉਹ ਸਾਡੀ ਬਾਡੀ ਨੂੰ ਵੀ ਉਨਾ ਹੀ ਸਟਰੋਂਗਲੀ ਕਰਦਾ।
ਹੂੰ।
ਪੇਟ ਦੇ ਤੇ ਹੋਰ ਬਹੁਤ ਸਾਰੇ ਰੋਗਾਂ ਲਈ ਵਰਤਿਆ ਜਾਂਦਾ।
ਜੀ।
ਇਸ ਤਰ੍ਹਾਂ ਫਾਲਸੇ ਦਾ ਆ, ਜਿੰਨੀਆਂ ਵੀ ਸਾਡੀਆਂ ਫੂਡ ਪਾਈਪਾਂ ਨੇ ਉਹਨਾਂ ਨੂੰ ਵਾਸ਼ ਕਰਨ ਵਾਸਤੇ, ਜਿਵੇਂ ਲੋਹੇ ਨੂੰ ਜੰਗ ਲੱਗਣ ਤੋਂ ਬਾਅਦ ਸਾਫ਼ ਕਰਦੇ ਆ।
ਹਾਂਜੀ। ਜੀ।
ਸੋ ਫਾਲਸਾ, ਆਲੂ ਬੁਖਾਰਾ, ਜਾਮੁਨ ਤੇ ਗਲਗਲ ਜਿਹੜੀਆਂ, ਇਹ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਸਾਡੀਆਂ ਫੂਡ ਪਾਈਪਾਂ ਨੂੰ ਵਾਸ਼ ਕਰਦੀਆਂ ਤੇ ਕੈਂਸਰ ਵਰਗੇ ਰੋਗਾਂ ਤੋਂ ਨਿਜਾਤ ਪਾਉਂਦੀਆਂ ਨੇ।
ਅੰਦਰੋਂ ਸਾਫ਼ ਕਰ ਦਿੰਦੀਆਂ, ਠੀਕ ਹੈ ਜੀ।
ਸੋ ਇਸ ਤਰ੍ਹਾਂ ਚਮਰੌੜ ਦਾ ਟਰੀ ਨੇ, ਫਿਰ ਕਦਮ ਦਾ ਟਰੀ ਨੇ। ਕਦਮ ਵੀ ਜਿਹੜਾ ਸਾਡੇ ਲਗਾਤਾਰ ਵਾਰ-ਵਾਰ ਨਕਸੀਰ ਫੁੱਟਣੀ, ਉਹਦੇ ਰੋਗਾਂ ਲਈ ਵਰਤਿਆ ਜਾਂਦਾ ਆ।
ਹੂੰ।
ਸੋ ਹੋਰ ਬਹੁਤ ਸਾਰੀਆਂ ਇਹ ਚੀਜ਼ਾਂ ਆ ਜਿਹੜੀਆਂ ਅਸੀਂ ਦਵਾਈਆਂ ਦੇ ਵਿੱਚ, ਜਿਵੇਂ ਸੰਭਾਲੂ ਦਾ ਟਰੀ ਆ, ਸੋ ਉਹ ਵੀ ਜਿਹੜਾ ਸੰਭਾਲੂ ਦਾ ਟਰੀ ਵੀ ਬਹੁਤ ਸਾਰੇ ਰੋਗਾਂ ਦੇ ਵਿੱਚ ਵਰਤਿਆ ਜਾਂਦਾ ਤੇ ਸਾਡੇ ਪੰਜਾਬ ਦਾ ਵਿਰਾਸਤੀ ਰੁੱਖ ਨੇ ਜਿਹਨੂੰ ਨਿਰਗੁੰਡੀ ਕਹਿੰਦੇ, ਤੇ ਬਹੁਤ ਸਾਰੇ ਸਪੈਸ਼ਲੀ ਤੌਰ ਤੇ ਅੱਖਾਂ ਦੇ ਰੋਗਾਂ ਦੀਆਂ ਦਵਾਈਆਂ ਜਿਹੜੀਆਂ ਉਹਦੀਆਂ ਬਣਦੀਆਂ।
ਹੂੰ। ਹੂੰ।
ਸੋ ਇਸ ਕਰਕੇ ਅਪੀਲ ਕਰਾਂਗੇ ਕਿ ਹਰਬਲ ਬੂਟੇ ਲਾ ਕੇ ਅਸੀਂ ਆਪਣੇ ਆਪ ਨੂੰ ਤੰਦਰੁਸਤ ਤੇ ਫਿੱਟ ਰੱਖ ਸਕੀਏ, ਤੇ ਯਤਨ ਕਰੀਏ ਕਿ ਅਸੀਂ ਆਪਣੇ ਆਪ ਨੂੰ ਬਚਾਉਣਾ, ਆਪਣੀਆਂ ਫਸਲਾਂ ਤੇ ਨਸਲਾਂ ਨੂੰ ਮਹਿਫੂਜ਼ ਰੱਖਣ ਵਾਸਤੇ ਬਨਸਪਤੀ ਨਾਲ ਜੁੜੀਏ।
ਹੂੰ। ਠੀਕ ਹੈ ਜੀ। ਤੇ ਮਿਹਰਬਾਨੀ ਬਾਬਾ ਜੀ, ਇੰਨੀ ਜਾਣਕਾਰੀ ਦਿੱਤੀ ਤੇ ਉਮੀਦ ਕਰਦੇ ਹਾਂ ਕਿ ਸਾਡੇ ਵੇਖਣ ਵਾਲਿਆਂ ਦੇ ਜ਼ਰੂਰ ਕੰਮ ਆਊਗੀ ਤੇ ਇਹਦੇ ਤੋਂ ਜ਼ਰੂਰ ਇਸ ਜਾਣਕਾਰੀ ਤੋਂ ਲਾਹਾ ਲੈਣਗੇ। ਤੇ ਮਿਹਰਬਾਨੀ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।